ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ ਦਾ ਬਿਜਲੀ ਵਿਭਾਗ ਆ ਜੋ ਬੇਸ਼ੱਕ ਪੰਜਾਬ ਨਾਲੋਂ ਘੱਟ ਰੇਟਾਂ ਤੇ ਉੱਥੇ ਬਿਜਲੀ ਹੁੰਦੀ ਹੈ, ਪਰ ਉੱਥੇ ਦੇ ਬਿਜਲੀ ਵਿਭਾਗ ਨੂੰ ਲੈ ਕੇ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਉਸ ਬਿਜਲੀ ਵਿਭਾਗ ਨੂੰ ਨਿੱਜੀ ਹੱਥਾਂ ਦੇ ਵਿੱਚ ਦਿੱਤਾ ਜਾ ਰਿਹਾ। ਸੋ ਸਾਡੇ ਨਾਲ ਇਸ ਵਕਤ PSEB EMPLOYEES federation ਦੇ ਡਿਵੀਜ਼ਨਲ ਪ੍ਰਧਾਨ ਗੁਰਪ੍ਰੀਤ ਸਿੰਘ ਮਹਿਦੂਦਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਹਿਦੂਦਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
babushahi.com ਵੱਲੋਂ ਪਹਿਲਾਂ ਜੋ ਇਹ ਉਪਰਾਲਾ ਕੀਤਾ ਗਿਆ, ਚੰਡੀਗੜ੍ਹ ਦੇ ਮੁਲਾਜ਼ਮਾਂ ਦੀ ਇੱਕ ਬਹੁਤ ਵੱਡੀ ਸਮੱਸਿਆ ਨੂੰ ਜਿਹੜਾ ਉਭਾਰਿਆ ਜਾ ਰਿਹਾ ਤੁਹਾਡੇ ਵੱਲੋਂ, ਉਸ ਲਈ ਮੈਂ ਰਵੀ ਜੱਕੂ ਜੀ ਤੁਹਾਡਾ ਔਰ ਬੜੇ ਹੀ ਪੱਤਰਕਾਰੀ ਦੇ ਵਿੱਚ ਅਹਿਮ ਸਥਾਨ ਰੱਖਣ ਵਾਲੇ, ਇੱਕ ਚਾਨਣ ਮੁਨਾਰੇ ਵਜੋਂ ਹਮੇਸ਼ਾ ਜਗਦੇ ਰਹਿਣ ਵਾਲੇ ਸਾਡੇ baljitballi ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਆਏ ਨੇ। ਤੇ ਦੂਸਰਾ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਜਦੋਂ ਤੁਸੀਂ ਸਵਾਲ ਹੀ ਕੀਤਾ ਤਾਂ ਤੁਸੀਂ ਚੰਡੀਗੜ੍ਹ ਬਿਜਲੀ ਵਿਭਾਗ ਦੀ ਗੱਲ ਕੀਤੀ ਆ।
ਬਿਲਕੁਲ।
ਹੁਣ ਇੱਥੋਂ ਹੀ ਮਾਮਲਾ ਸ਼ੁਰੂ ਹੁੰਦਾ ਕਿ ਉਸ ਨੂੰ ਨਿੱਜੀਕਰਨ ਹੱਥਾਂ ਦੇ ਵਿੱਚ ਕਿਵੇਂ ਦਿੱਤਾ ਜਾ ਸਕਦਾ, ਕਿਉਂਕਿ ਜਿੱਥੇ ਤੱਕ ਮੇਰੀ ਉੱਥੋਂ ਦੇ ਜਿਹੜੇ ਲੀਡਰਸ ਨੇ ਉਹਨਾਂ ਦੇ ਨਾਲ, ਗੋਪਾਲ ਦੱਤ ਜੀ ਜਾਂ ਉਹਨਾਂ ਦੇ ਜੋ ਮੀਡੀਆ ਸਕੱਤਰ ਨੇ ਉਹਨਾਂ ਦੇ ਨਾਲ ਗੱਲ ਹੋਈ ਆ, ਕਿਉਂਕਿ ਮੈਂ ਵੀ ਬਿਜਲੀ ਬੋਰਡ ਦੇ ਵਿੱਚ ਹਲੇ ਜ਼ਿਆਦਾ ਲੰਮਾ ਸਮਾਂ ਨਹੀਂ ਹੋਇਆ, ਥੋੜ੍ਹਾ ਸਮੇਂ ਤੋਂ ਆਇਆ, ਬਹੁਤ ਸਾਰੀਆਂ ਚੀਜ਼ਾਂ ਦਾ ਅਜੇ ਮੈਨੂੰ ਨਹੀਂ ਪਤਾ, ਇਸ ਕਰਕੇ ਕਈ ਵਾਰੀ ਉਸ ਦੀ ਜਾਣਕਾਰੀ ਲੈ ਕੇ ਹੀ ਅੱਗੇ ਤੁਰਨਾ ਠੀਕ ਰਹਿੰਦਾ। ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਡਾ ਪੰਜਾਬ ਰਾਜ ਬਿਜਲੀ ਬੋਰਡ ਸੀਗਾ ਤੇ ਉਸ ਨੂੰ ਬਾਅਦ ਵਿੱਚ ਕਾਰਪੋਰੇਸ਼ਨ ਬਣਾ ਦਿੱਤਾ ਗਿਆ, ਪਰ ਸਾਡਾ ਤਾਂ ਜਿਹੜਾ ਚੰਡੀਗੜ੍ਹ ਵਾਲੇ ਕਹਿੰਦੇ ਵੀ ਸਾਡਾ ਤਾਂ ਹੈ ਹੀ ਬਿਜਲੀ ਵਿਭਾਗ ਆ।
ਹਾਂਜੀ, ਬਿਲਕੁਲ।
ਮਤਲਬ ਕਿਵੇਂ ਸਿੱਖਿਆ ਵਿਭਾਗ, ਪੁਲਿਸ ਵਿਭਾਗ, ਐਦਾਂ ਹੀ ਬਹੁਤ ਸਾਰੇ ਹੋਰ ਵਿਭਾਗ ਹੁੰਦੇ ਨੇ।
ਵਿਭਾਗ ਆ, ਬਿਲਕੁਲ
ਬੋਰਡ ਕਿਵੇਂ ਹੁੰਦੇ ਨੇ, ਜਿਵੇਂ ਮੰਡੀ ਬੋਰਡ ਆ ਗਿਆ ਜਾਂ ਪਹਿਲਾਂ ਬਿਜਲੀ ਬੋਰਡ ਸੀ, ਤੇ ਕਾਰਪੋਰੇਸ਼ਨ ਕੀ ਹੁੰਦਾ, ਜਿਵੇਂ ਨਗਰ ਨਿਗਮ ਦੀਆਂ ਕਾਰਪੋਰੇਸ਼ਨ ਜਾਂ ਹੋਰ ਐਦਾਂ ਜਿਵੇਂ ਸਾਡਾ ਹੁਣ ਕਾਰਪੋਰੇਸ਼ਨ ਆ।
ਬਿਲਕੁਲ ਬਿਲਕੁਲ, ਨਗਰ ਨਿਗਮ ਹੋ ਗਿਆ, ਹਾਂਜੀ,
ਮਤਲਬ ਉਹਨਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਸਭ ਤੋਂ ਵੱਡਾ ਰੀਜਨ ਆ, ਜਿਹੜਾ ਕਿ ਮਾਨਯੋਗ ਅਦਾਲਤਾਂ ਦੀ, ਸਰਵਉੱਚ ਅਦਾਲਤ ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਵੀ ਉਲਟ ਕਹਿੰਦੇ ਨੇ ਉਹ ਕਿ ਵਿਭਾਗ ਨੂੰ ਕਦੇ ਵੀ ਨਿੱਜੀ ਹੱਥਾਂ ਦੇ ਵਿੱਚ ਦਿੱਤਾ ਹੀ ਨਹੀਂ ਜਾ ਸਕਦਾ।
ਨਹੀਂ ਜਾ ਸਕਦਾ।
ਔਰ ਇੱਥੇ ਤੱਕ ਕੀ ਹੋ ਰਿਹਾ, ਨਿੱਜੀ ਹੱਥਾਂ ਦੇ ਵਿੱਚ ਕੇਵਲ ਦਿੱਤਾ ਹੀ ਨਹੀਂ ਜਾ ਰਿਹਾ, 100% ਮੁਲਾਜ਼ਮਾਂ ਨੂੰ ਜਿਹੜਾ 2 ਸਾਲ ਲਈ 871 ਕਰੋੜ ਦੀ ਲੀਜ਼ ਦੇ ਉੱਤੇ ਠੇਕੇ ਤੇ ਕਹਿ ਲਓ, ਜੋ ਕਲਕੱਤੇ ਦੀ ਐਮੀਨੈਂਟ ਪਾਵਰ ਕੰਪਨੀ ਆ, ਉਸ ਨੂੰ ਵੇਚਿਆ ਹੀ ਜਾ ਰਿਹਾ।
ਬਿਲਕੁਲ।
ਇਹ ਇੱਕ ਵੱਡੀ ਤਰਾਸਦੀ ਆ ਕਿ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕੇਂਦਰ ਸਰਕਾਰ ਚੰਡੀਗੜ੍ਹ ਦਾ ਜਿਹੜਾ ਬਿਜਲੀ ਵਿਭਾਗ ਆ ਉਸ ਨੂੰ ਪ੍ਰਾਈਵੇਟ ਹੱਥਾਂ ਵਿੱਚ ਦਿੱਤਾ ਜਾ ਰਿਹਾ, ਦੇ ਰਹੀ ਆ। ਜਿਹੜਾ ਬਿਜਲੀ ਵਿਭਾਗ ਇਸ ਵਕਤ ਤੋਂ ਦੱਸਦੇ ਸੀ ਕਿ 365 ਕਰੋੜ ਰੁਪਏ ਦੇ ਮੁਨਾਫੇ ਤੇ ਹਰੇਕ ਸਾਲ ਜਾਂਦਾ ਸੀ, ਤੇ ਆ ਪਿਛਲੇ 1-2 ਸਾਲਾਂ ਤੋਂ ਕਹਿੰਦੇ ਵੀ ਇਹਨੂੰ ਘਾਟੇ 'ਤੇ ਦਿਖਾ ਦਿੱਤਾ ਗਿਆ।
ਅੱਛਾ ਜੀ,
ਘਾਟੇ 'ਤੇ ਦਿਖਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ, ਪਰ ਘਾਟੇ 'ਚ ਹੈ ਨਹੀਂ, ਤੇ ਘਾਟੇ 'ਚ ਦਿਖਾ ਕੇ ਇੱਕ ਬਹਾਨਾ ਬਣਾ ਕੇ ਇਸ ਨੂੰ ਸਿੱਧਾ ਸਿੱਧਾ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਜਿਹੜੀ ਤਿਆਰੀ ਪੂਰੀ ਤਰ੍ਹਾਂ ਮੁਕੰਮਲ ਕਰ ਲਈ ਗਈ ਹੈ। ਔਰ ਉਹਨਾਂ ਨੇ ਕੰਪਨੀ ਦਾ ਨਾਮ ਵੀ ਦੱਸਿਆ, ਐਮੀਨੈਂਟ ਪਾਵਰ ਕਲਕੱਤਾ, ਤੇ ਉਸ ਨੂੰ ਦਿੱਤਾ ਜਾ ਰਿਹਾ। ਤੇ ਇਹ ਇੱਕ ਸੰਵਿਧਾਨ ਦੀ ਜਿਹੜੀ ਰੂਹ ਕਹਿ ਸਕਦੇ ਹਾਂ, ਉਸ ਦੇ ਉੱਤੇ ਕੇਂਦਰ ਸਰਕਾਰ ਜਿਹੜਾ ਕਿ ਹਮੇਸ਼ਾ ਹੀ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੀ ਆ, ਅੱਜ ਉਸਨੇ ਫੇਰ ਇਹ ਕੰਮ ਕਰਕੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਨੇ।
ਬਿਲਕੁਲ
ਇਸ ਤੋਂ ਪਹਿਲਾਂ 2022 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੀ, ਉਸ ਵੇਲੇ ਇਹ ਕੇਂਦਰੀ ਸਰਕਾਰ ਦੇ ਅਧੀਨ ਲਿਆਉਣ ਵਾਲੀ ਜਿਹੜੀ ਨੀਤੀ ਅਮਿਤ ਸ਼ਾਹ ਬਿਨਾਂ ਕਿਸੇ ਡਿਮਾਂਡ ਤੋਂ, ਬਿਨਾਂ ਕਿਸੇ ਗੱਲਬਾਤ ਤੋਂ ਉੱਥੇ ਆ ਕੇ ਚੰਡੀਗੜ੍ਹ ਆ ਕੇ ਉਸ ਨੂੰ ਇੰਪਲੀਮੈਂਟ ਕਰਵਾ ਗਿਆ ਸੀ।
ਜੀ। ਜੀ
ਤੇ ਉਹ ਤੋਂ ਬਾਅਦ ਕਾਂਗਰਸ ਦੀ ਸਰਕਾਰ ਰਹੀ, ਉਦੋਂ ਕਾਂਗਰਸ ਦੀ ਸਰਕਾਰ ਨਹੀਂ ਬੋਲੀ, ਤੇ ਬਾਅਦ ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਨਹੀਂ ਬੋਲੀ, ਜਦ ਕਿ ਦੋਨਾਂ ਸਰਕਾਰਾਂ ਦਾ ਉੱਥੇ ਫਰਜ਼ ਬਣਦਾ ਸੀ ਕਿ ਪੰਜਾਬ ਦੇ ਮਾਮਲਿਆਂ ਦੇ ਵਿੱਚ ਕੇਂਦਰ ਕਿਉਂ ਦਖਲਅੰਦਾਜ਼ੀ ਕਰੇ, ਕਿਉਂਕਿ ਉੱਥੋਂ ਦੇ ਮੁਲਾਜ਼ਮਾਂ ਦੇ ਦੱਸਣ ਮੁਤਾਬਕ ਪਹਿਲਾਂ 2022 ਤੋਂ ਪਹਿਲਾਂ ਪੰਜਾਬ ਦੇ ਉੱਥੇ ਰੂਲ ਆਫ ਰੈਗੂਲੇਸ਼ਨ ਲਾਗੂ ਹੁੰਦੇ ਸੀ, ਉਹਦੇ ਕਰਕੇ ਪੰਜਾਬ ਉੱਥੋਂ ਦੇ ਜਿਹੜੇ ਮੁਲਾਜ਼ਮਾਂ ਦੀ ਤਨਖਾਹ ਵੀ ਜ਼ਿਆਦਾ ਸੀ।
ਜੀ
ਜਦੋਂ 2020 ਉਹਨਾਂ ਨੂੰ ਕੇਂਦਰੀ ਜਿਹੜੀਆਂ ਨੀਤੀਆਂ ਨੇ ਸੇਵਾਵਾਂ ਦੇ ਅਧੀਨ ਕਰ ਦਿੱਤਾ ਗਿਆ, ਤਾਂ ਉਹਨਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਉਹਨਾਂ ਦਾ ਜਿਹੜਾ ਗ੍ਰੇਡ ਆ ਉਹਦੇ ਵਿੱਚ ਵੀ ਫਰਕ ਪੈ ਗਿਆ, ਉਹ ਡਾਊਨ ਦੇ ਵਿੱਚ ਆਇਆ, ਉਹਨਾਂ ਨੂੰ ਵੱਡਾ ਨੁਕਸਾਨ ਹੋਇਆ।
ਬਿਲਕੁਲ ਜੀ
ਚੁੱਪ ਚਪੀਤੇ ਪਹਿਲਾਂ ਇਹ ਕੰਮ ਕਰ ਦਿੱਤਾ, ਚੁੱਪ ਚਪੀਤੇ ਹੁਣ ਜਿਹੜਾ ਇਹ ਕੰਮ ਕਰ ਰਹੇ ਨੇ। ਹੁਣ ਤੁਹਾਨੂੰ ਹੋਰ ਦੱਸਦਾ ਵੀ ਉਹਨਾਂ ਨੇ ਜਿਹੜਾ ਦੱਸਿਆ ਵੀ ਜਦੋਂ ਬਿਜਲੀ ਬੋਰਡ ਉੱਥੇ ਸੌਰੀ ਵਿਭਾਗ ਹੋਂਦ ਵਿੱਚ ਆਇਆ ਸੀ ਨਾ, ਉਹਦੇ ਵਿੱਚ ਨੀਅਰ ਅਬਾਊਟ 2200 ਮੁਲਾਜ਼ਮ ਜਿਹੜਾ ਪੱਕਾ ਕੰਮ ਕਰਦਾ ਸੀ।
ਵਿਭਾਗ, ਅੱਛਾ ਜੀ।
ਬਾਅਦ ਵਿੱਚ ਹੁਣ ਤੱਕ ਉਹ ਘਟ ਕੇ ਜਿਹੜਾ 550 ਦੇ ਕਰੀਬ ਪੱਕਾ ਮੁਲਾਜ਼ਮ ਆ ਤੇ 500 ਦੇ ਕਰੀਬ ਹੁਣ ਕੱਚਾ ਜਿਹੜਾ ਮੁਲਾਜ਼ਮ ਨੂੰ ਆਪਾਂ ਠੇਕੇ ਤੇ ਕਹਿ ਦਿੰਦੇ ਆ, ਉਹ ਉਹਨਾਂ ਨੇ ਭਰਤੀ ਕੀਤਾ ਹੋਇਆ। ਤੇ ਜਦੋਂ ਜਿਹੜੇ ਕਨੈਕਸ਼ਨ ਜਿਹੜੇ ਸੀਗੇ ਉਦੋਂ ਘੱਟ ਸੀ, ਹੁਣ ਉਸ ਦੇ ਵਿੱਚ ਕਈ ਗੁਣਾ ਇਜ਼ਾਫਾ ਹੋ ਗਿਆ।
ਜੀ ਵੱਧ ਗਿਆ, ਵੱਧ ਗਏ ਬਿਲਕੁਲ।
ਮਤਲਬ ਕਿ ਕਨੈਕਸ਼ਨਾਂ ਦੇ ਹਿਸਾਬ ਦੇ ਨਾਲ ਜਿਹੜੀ 2200 ਤੋਂ ਵੱਧ ਕੇ 5-7 ਹਜ਼ਾਰ ਤੇ ਪਹੁੰਚਣੀ ਚਾਹੀਦੀ ਸੀ ਘੱਟੋ ਘੱਟ ਮੁਲਾਜ਼ਮਾਂ ਦੀ, ਘੱਟੋ ਘੱਟ ਕਹਿ ਰਿਹਾ ਸੀ ਤਾਂ 10,000 ਦੇ ਨੇੜੇ ਤੇੜੇ, ਉਹ ਘਟਣ ਦੀ ਬਜਾਏ 550 ਰਹਿ ਗਈ।
ਜੀ
ਔਰ 500 ਜਿਹੜਾ 550 ਆ ਉਹ ਵੀ ਇਹਨਾਂ ਨੂੰ ਕੇਂਦਰ ਸਰਕਾਰ ਨੂੰ ਹਜ਼ਮ ਨਹੀਂ ਹੋ ਰਿਹਾ। ਇੱਥੇ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਬੀਜੇਪੀ ਬੀਜੇਪੀ ਪੰਜਾਬ ਦੇ ਵਿੱਚ ਰੱਟ ਲਾਈ ਆ ਵੀ ਬੀਜੇਪੀ 27 ਦੇ ਵਿੱਚ ਲਿਆਉਣੀ ਆ, ਬੀਜੇਪੀ ਲੈ ਕੇ ਆਵਾਂਗੇ, ਬੀਜੇਪੀ ਇਦਾਂ ਕਰਾਂਗੇ, ਉਹਨਾਂ ਨੂੰ ਇਹ ਇੱਕ ਤਰ੍ਹਾਂ ਦੀ ਸ਼ੀਸ਼ਾ ਵੀ ਉਹ ਇਹ ਰੌਲਾ ਪਾਉਣ ਤੋਂ ਹਟ ਜਾਣ।
ਜੀ
ਜੋ ਪੰਜਾਬ ਦੀਆਂ ਖੇਤਰੀ ਪਾਰਟੀਆਂ ਚਾਹੇ ਕੋਈ ਹੋਰ ਇੱਥੋਂ ਦੀ ਕਮਾਂਡ ਦੇਖ ਰਹੀ ਹੈ, ਉਹ ਲਗਭਗ ਠੀਕ ਰਹੀ ਹੈ।
ਜੀ
ਦੇਖੋ, ਆਮ ਆਦਮੀ ਪਾਰਟੀ ਦੀ ਅਸੀਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਵੀ ਮੈਂ ਇਹ ਨਹੀਂ ਕਹੂੰਗਾ ਵੀ ਕੋਈ ਇਹਦੇ ਜ਼ਿਆਦਾ ਕਰ ਰਹੀ ਆ, ਅੱਗੇ ਜਾ ਕੇ ਹੋਰ ਕਰ ਸਕਦੀ ਆ ਤਾਂ ਉਹ ਕਰ ਦੇਵੇ, ਵੱਖਰੀ ਗੱਲ ਆ।
ਜੀ
ਕਿਉਂਕਿ ਸੀਆਰਏ ਦੋ ਤਿੰਨ ਇਹਨਾਂ ਨੇ ਕੱਢੇ ਨੇ ਆ ਕੇ, ਤੇ ਇੱਕ ਸੀਆਰਏ ਦੀ ਹੁਣ ਵੀ ਭਰਤੀ ਜਿਹੜਾ 301/23 ਆ, ਹੁਣ ਉਹਦੀ ਭਰਤੀ ਚੱਲ ਰਹੀ ਆ।
ਜੀ
ਇਸ ਕਰਕੇ ਪੰਜਾਬ ਦੇ ਲੋਕ ਜਿਹੜਾ ਚੌ ਚੜਿਆ ਪਿਆ ਜਿਨ੍ਹਾਂ ਨੂੰ ਬੀਜੇਪੀ ਦਾ, ਮੈਂ ਉਹਨਾਂ ਨੂੰ ਇੱਕ ਸ਼ੀਸ਼ਾ ਜਿਹੜਾ ਇਸ ਦੇ ਰੂਪ ਦਿਖਾ ਰਿਹਾ, ਕਿਉਂਕਿ ਉੱਥੇ ਜੇਕਰ ਅੱਜ ਕੋਈ ਵਿਭਾਗ ਦੇ ਅੰਦਰ 1 ਕਿਲੋਵਾਟ ਦਾ, ਮੈਂ 1 ਕਿਲੋਵਾਟ ਦੀ ਗੱਲ ਕਰੂੰਗਾ, ਤੁਸੀਂ ਬਾਕੀ ਅੰਦਾਜ਼ਾ ਦਰਸ਼ਕ ਆਪ ਲਾਉਣ ਵੀ 1 ਕਿਲੋਵਾਟ ਦਾ ਕਨੈਕਸ਼ਨ ਅਪਲਾਈ ਕਰਦੇ ਆ ਤਾਂ 1380 ਰੁਪਏ ਸਿਕਿਉਰਿਟੀ ਦੇਣੀ ਪੈਣੀ ਆ।
ਜੀ ਬਿਲਕੁਲ। ਅੱਛਾ ਜੀ।
ਔਰ ਜਦੋਂ ਇਹ ਐਮੀਨੈਂਟ ਪਾਵਰ ਕਲਕੱਤਾ ਕੰਪਨੀ ਦੇ ਅਧੀਨ ਕੰਮ ਚਲੇ ਜਾਏਗਾ ਤਾਂ 1 ਕਿਲੋਵਾਟ ਦਾ 100 ਗੁਣਾ ਵੱਧ ਜਾਣਾ, ਮਤਲਬ 13,800 ਰੁਪਿਆ ਸਿਕਿਉਰਿਟੀ ਦੇਣੀ ਪੈਣੀ ਆ। ਔਰ ਜਿਹੜੀਆਂ ਦਰਾਂ ਨੇ ਬਿਜਲੀ ਦੀ, 1 ਕਿਲੋਵਾਟ ਆ ਜਿਹੜੀ ਘੱਟ ਤੋਂ ਘੱਟ ਆਪਾਂ ਜਿਹਨੂੰ ਮੰਨ ਲੈਂਦੇ ਆ, ਉਹ 200 2 ਰੁਪਏ 70 ਪੈਸੇ ਤੋਂ 4 ਰੁਪਏ 62 ਪੈਸੇ ਤੱਕ ਹੁਣ ਜਾਂਦੀ ਆ।
ਜੀ ਬਿਜਲੀ ਦਰਾਂ ਬਿਲਕੁਲ।
ਤੇ ਇਸ ਕੰਪਨੀ ਦੀ ਜਿਹੜੀ ਸਟਾਰਟਿੰਗ ਹੀ ਆ 5 ਰੁਪਏ 15 ਪੈਸੇ ਤੋਂ ਸ਼ੁਰੂ ਹੋ ਕੇ 9 ਰੁਪਏ 60 ਦੇ ਪੈਸੇ ਦੇ ਨੇੜੇ ਤੇੜੇ, 21 ਪੈਸੇ ਦੇ ਨੇੜੇ ਤੇੜੇ ਜਿਹੜੀ ਇਹ ਪਹੁੰਚਣੀ ਆ ਉੱਥੇ। ਮਤਲਬ ਕਿ ਐਡੀ ਲੁੱਟ ਆ ਜਿਹੜੀ ਇਸ ਕੰਪਨੀ ਦੇ ਨਾਲ ਹੋਣੀ ਆ। ਮੁਲਾਜ਼ਮਾਂ ਨੂੰ ਤਾਂ 550 ਨੂੰ ਫਰਕ ਪੈਣਾ, ਇੱਥੇ ਲੋਕਾਂ ਨੂੰ ਸਾਫ਼ ਗੱਲ ਆ, ਕਿਉਂਕਿ ਮੈਂ ਲੋਕਾਂ ਨੇ ਕਹਿਣਾ ਮੁਲਾਜ਼ਮਾਂ ਦੇ ਨਾਲ ਏਦਾਂ ਹੋਇਆ ਤੇ ਇਹ ਰੌਲਾ ਪਾਉਣ ਲੱਗ ਗਿਆ।
ਬਿਲਕੁਲ
ਮੁਲਾਜ਼ਮ ਤਾਂ 550 ਨੇ, ਮੁਲਾਜ਼ਮ 550 ਦੇ ਵਿੱਚੋਂ ਇਸ ਸਾਲ ਕੁਝ ਮਹੀਨੇ ਦੇ ਵਿੱਚ ਅਗਲੇ ਮਹੀਨੇ ਅਗਲੇ ਮਹੀਨੇ ਅਗਲੇ ਮਹੀਨੇ ਰਿਟਾਇਰ ਹੋ ਕੇ ਉਹ ਤਾਂ ਨਾ ਬਰਾਬਰ ਹੋ ਜਾਣੇ ਨੇ।
ਰਿਟਾਇਰ ਹੋ ਜਾਣਗੇ। ਬਿਲਕੁਲ। ਹੋਰ ਘੱਟ ਜਾਣੇ ਆ। ਬਿਲਕੁਲ।
550 ਹੁੰਦੇ ਕੀ ਨੇ? ਪਰ ਉੱਥੇ ਜਿਹੜੇ 1 ਲੱਖ ਜਿਹੜਾ 10,000 ਕਨੈਕਸ਼ਨ ਤਾਂ ਉਸ ਵੇਲੇ ਸੀ ਜਦੋਂ ਇਹ ਵਿਭਾਗ ਹੋਂਦ ਵਿੱਚ ਆਇਆ, ਤੇ ਅੱਜ ਕਿੰਨਾ ਹੋਊਗਾ? ਲੱਖਾਂ ਦੇ ਵਿੱਚ 5 ਤੋਂ 10 ਲੱਖ ਹੋਊਗਾ।
ਵੱਧ ਗਿਆ।
ਇਹ 5 ਤੋਂ 10 ਲੱਖ ਜਿਹੜਾ ਖਪਤਕਾਰ ਆ, ਇਹ ਉਹਨਾਂ ਨੇ ਸੋਚਣਾ ਹੁਣ ਮੁਲਾਜ਼ਮਾਂ ਦੇ ਨਾਲ ਖੜੇ ਹੋ ਜਾਣ ਅੱਜ ਵੀ ਉਹ ਜੇ ਉਸ ਧਰਨੇ ਤੇ ਬੈਠੇ ਨੇ।
ਪਰ ਮਹਿਦੂਦਾ ਜੀ, ਬਿਲਕੁਲ ਤੁਸੀਂ ਗੱਲ ਸਹੀ ਕਰ ਰਹੇ ਹੋ। ਇੱਕ ਚੀਜ਼ ਦੱਸਣਾ ਬਹੁਤ ਜ਼ਰੂਰੀ ਆ, ਵਿਭਾਗ ਤੇ ਬੋਰਡ 'ਚ ਕੀ ਫਰਕ ਹੁੰਦਾ, ਬਹੁਤੇ ਲੋਕਾਂ ਨੂੰ ਇਹਦਾ ਫਰਕ ਵੀ ਨਹੀਂ ਪਤਾ ਹੈਗਾ।
ਜੀ ਜੀ ਜੀ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਵੀ ਇਹਦੇ ਵਿੱਚ ਨਵਾਂ ਹੀ ਆ, ਵੀ ਮੈਂ ਇਹਦੇ ਬਾਰੇ ਜਦੋਂ ਖੋਜ ਕੀਤੀ ਤਾਂ ਜਦੋਂ ਮੈਨੂੰ ਆਹ ਗੱਲ ਪਤਾ ਲੱਗੀ, ਜਿਹੜਾ ਵਿਭਾਗ ਹੁੰਦਾ ਉਹ ਸਰਕਾਰ ਦੇ ਪੂਰੀ ਤਰ੍ਹਾਂ ਥੱਲੇ ਹੁੰਦਾ, ਤੇ ਜਿਹੜਾ ਬੋਰਡ ਹੁੰਦਾ ਉਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨੂੰ ਕੋਈ ਚਲਾਉਂਦਾ ਹੁੰਦਾ, ਸਰਕਾਰ ਦਾ ਹਿੱਸਾ ਹੁੰਦਾ ਉਹ ਵੀ।
ਬਿਲਕੁਲ ਜੀ। ਅੱਛਾ ਜੀ। ਜੀ।
ਤੇ ਜਿਹੜਾ ਕਾਰਪੋਰੇਸ਼ਨ ਦਾ ਉਹਦੇ ਵਿੱਚ ਫਿਰ ਹੋਰ ਫਰਕ ਪੈ ਜਾਂਦਾ। ਮਤਲਬ ਕਿ ਉਹਨਾਂ ਦੇ ਦੱਸਣ ਮੁਤਾਬਕ ਵਿਭਾਗ ਨੂੰ ਬੋਰਡ ਦੇ ਵਿੱਚ ਕਨਵਰਟ ਕੀਤਾ ਜਾ ਸਕਦਾ ਤੇ ਬੋਰਡ ਤੋਂ ਬਾਅਦ ਕਾਰਪੋਰੇਸ਼ਨ ਦੇ ਵਿੱਚ ਕਨਵਰਟ ਕੀਤਾ ਜਾ ਸਕਦਾ, ਕਾਰਪੋਰੇਸ਼ਨ ਨੂੰ ਫਿਰ 100% ਨਿੱਜੀ ਹੱਥਾਂ ਦੇ ਵਿੱਚ ਦਿੱਤਾ ਜਾ ਸਕਦਾ।
ਅੱਛਾ ਜੀ। ਦਿੱਤਾ ਜਾ ਸਕਦਾ, ਬਿਲਕੁਲ
ਤੇ ਇਹ ਚੈਨਲ ਹੈ ਇੱਕ, ਤੇ ਇਹਨਾਂ ਨੇ ਤਾਂ ਚੱਕ ਕੇ ਜੀ ਸਿੱਧਾ ਹੀ ਇਹ ਦੋ ਚੈਨਲਾਂ ਨੂੰ ਪਾਰ ਕਰਕੇ ਸਿੱਧਾ ਹੀ ਪ੍ਰਾਈਵੇਟੇਸ਼ਨ ਦੇ ਹੱਥਾਂ ਦੇ ਵਿੱਚ ਦਿੱਤਾ। ਇਹਨਾਂ ਤੋਂ ਵੱਧ ਚਿੰਤਾ ਮੈਨੂੰ, ਕਿਉਂਕਿ ਇੱਥੇ ਤਾਂ 550 ਦਾ ਰੌਲਾ, ਇਹਨਾਂ ਤੋਂ ਵੱਧ ਦੀ ਚਿੰਤਾ ਮੈਨੂੰ ਖੁਦ ਨੂੰ ਵੀ ਆ, ਕਿਉਂਕਿ ਅਸੀਂ ਬੜੇ ਲੰਮੇ ਸੰਘਰਸ਼ ਤੋਂ ਬਾਅਦ ਖੂਨੀ ਸੰਘਰਸ਼ ਦੇ ਵਿੱਚੋਂ ਨਿਕਲ ਕੇ ਆ ਨੌਕਰੀਆਂ ਮਸਾਂ ਲਈਆਂ ਨੇ।
ਜੀ।
ਇਹ ਅੱਜ ਦੀ ਇੰਟਰਵਿਊ ਦਾ ਮਕਸਦ ਇਹ ਵੀ ਆ ਕਿ ਮੁਲਾਜ਼ਮਾਂ ਨੂੰ ਮੈਂ ਪੰਜਾਬ ਦਾ ਨੂੰ ਦੱਸਾਂ ਕਿ ਉੱਥੇ ਜੇ ਵਿਭਾਗ ਨੂੰ ਸਿੱਧਾ ਨਿੱਜੀ ਹੱਥਾਂ ਦੇ ਵਿੱਚ ਦਿੱਤਾ ਜਾ ਸਕਦਾ, 100% ਉਹਨਾਂ ਨੂੰ 871 ਕਰੋੜ 2 ਸਾਲ ਦੇ ਵਿੱਚ ਦਿੱਤਾ ਜਾ ਸਕਦਾ, ਤੁਸੀਂ ਤਾਂ ਬੋਰਡ ਵੀ ਗਵਾ ਲਿਆ, ਤੁਸੀਂ ਤਾਂ ਕਾਰਪੋਰੇਸ਼ਨ ਦੇ ਵਿੱਚੋਂ, ਤੇ ਕਾਰਪੋਰੇਸ਼ਨ ਤਾਂ ਸੌਖੇ ਦਿੱਤਾ ਜਾ ਸਕਦਾ, ਤੁਸੀਂ ਤਾਂ ਰੌਲਾ ਕਾਨੂੰਨੀ ਵੀ ਨਹੀਂ ਪਾ ਸਕਦੇ, ਤਾਂ ਕਾਨੂੰਨੀ ਵੀ ਇਹਨਾਂ ਕੋਲ ਤਾਂ ਚਾਰੋ ਜੀ ਵੱਜਦੀ ਆ।
ਬਿਲਕੁਲ ਬਿਲਕੁਲ ਬਿਲਕੁਲ। ਗੱਲ ਇਹ ਚੀਜ਼ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੈਗਾ ਕਿ ਵਿਭਾਗ, ਬੋਰਡ ਤੇ ਕਾਰਪੋਰੇਸ਼ਨ 'ਚ ਕੀ ਫਰਕ ਹੁੰਦਾ, ਕਿਹਨੂੰ ਨਿੱਜੀ ਹੱਥਾਂ 'ਚ ਦਿੱਤਾ ਜਾ ਸਕਦਾ।
ਜੀ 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 ਜੀ
ਜਦੋਂ ਵਿਭਾਗ ਤੋਂ ਬੋਰਡ ਆ ਗਿਆ, ਬੋਰਡ ਤੋਂ ਕਾਰਪੋਰੇਸ਼ਨ 'ਚ ਆ ਗਿਆ, ਫਿਰ ਉਹ ਨਿੱਜੀ ਹੱਥਾਂ 'ਚ ਜਾ ਸਕਦਾ।
ਜੀ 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 ਬਿਲਕੁਲ ਬਿਲਕੁਲ।
ਇਹ ਗੱਲ ਦੱਸਣੀ ਬਹੁਤ ਜ਼ਰੂਰੀ ਆ।
ਮਤਲਬ ਪੰਜਾਬ ਨੂੰ ਤਾਂ, ਪੰਜਾਬ ਤਾਂ ਇਸ ਪੁਆਇੰਟ ਤੇ ਖੜਾ, ਜਿਵੇਂ ਆ ਪੈਨ ਦੀ ਡੰਡੀ ਉੱਪਰ ਆ, ਇਸ ਪੈਨ ਪੁਆਇੰਟ ਤੇ ਖੜਾ, ਇਸ ਨੂੰ ਤਾਂ ਧੱਕਾ ਦੇਣਾ ਬੜਾ ਸੌਖਾ ਪ੍ਰਾਈਵੇਟ ਉਹਦੇ ਵੱਲ, ਤੇ ਪੰਜਾਬ ਦਾ ਮੁਲਾਜ਼ਮ ਕਿਉਂ ਨਾ ਜਾਗੇ, ਪੰਜਾਬ ਦੇ ਲੋਕ ਹੁਣ ਤੋਂ ਹੀ ਕਿਉਂ ਨਾ ਜਾਗਣ, ਇਹ ਮੇਰੀ ਚਿੰਤਾ।
ਬਿਲਕੁਲ।
ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਜਦੋਂ 1998 ਦੇ ਵਿੱਚ ਸਾਡਾ ਲਾਸਟ ਬੈਚ ਸੀਗਾ, ਤੇ ਉਦੋਂ ਸਾਡੀ ਜਦੋਂ ਭਰਤੀ ਹੋਈ ਸੀ ਤਾਂ ਅਸੀਂ ਉਸ ਵੇਲੇ ਤੋਂ ਹੀ, ਕਿਉਂਕਿ ਉਦੋਂ ਭਰਤੀ ਬੰਦ ਕਰਤੀ ਇਹਨਾਂ ਨੇ ਮੁੜ ਕੇ, ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਤੇ 2002 ਦੇ ਵਿੱਚ ਆ ਕੇ ਕਾਂਗਰਸ ਦੀ ਹੋ ਗਈ, ਕੈਪਟਨ ਦੀ।
ਬਿਲਕੁਲ ਜੀ। ਸਰਕਾਰ ਬਣੀ, ਬਿਲਕੁਲ।
ਤੇ ਅਸੀਂ 2002 ਤੋਂ ਫਿਰ ਇੱਕ ਤਰ੍ਹਾਂ ਦੇ ਖੂਨੀ ਸੰਘਰਸ਼ ਵੱਲ ਨੂੰ ਤੁਰ ਪਏ, ਜਿੱਥੇ ਸਾਡੇ ਸਿਰ ਵੀ ਫਟੇ, ਸਾਨੂੰ ਜੇਲ੍ਹਾਂ ਵੀ ਹੋਈਆਂ, ਸਾਡੇ ਬੱਚੇ ਵੀ ਜੇਲ੍ਹਾਂ 'ਚ ਗਏ, ਬਜ਼ੁਰਗ ਵੀ ਗਏ, ਔਰਤਾਂ ਵੀ ਗਈਆਂ, ਸਾਡੇ ਨੌਜਵਾਨ ਕਈ ਕਈ ਵਾਰ ਜੇਲ੍ਹਾਂ ਦੇ ਵਿੱਚ ਜਾ ਚੁੱਕੇ, ਤਸ਼ੱਦਦ ਹੋਏ, ਡਾਂਗਾਂ ਸਹੀਆਂ, ਸੜਕਾਂ ਤੇ ਰੁਲੇ।
ਜੀ
ਮਤਲਬ ਇਹ ਤਸ਼ੱਦਦ ਤੋਂ ਬਾਅਦ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਕਈ ਕਈ ਲੰਮਾ ਸਮਾਂ ਮਰਨ ਵਰਤ ਚੱਲੇ।
ਬਿਲਕੁਲ
ਤੇ ਇਹ ਚੀਜ਼ਾਂ ਦੇ ਵਿੱਚੋਂ ਨਿਕਲ ਕੇ ਅਸੀਂ ਬੜੇ ਔਖੇ ਉਸ ਸਰਕਾਰ ਨੂੰ 2007 ਦੀ ਕੈਪਟਨ ਦੀ ਸਰਕਾਰ ਨੂੰ ਝੱਲਿਆ, ਪਰ ਮਿਲਿਆ ਠੇਂਗਾ ਛੁਣ ਛਣਾ ਪੰਜਾਬੀ 'ਚ।
ਬਿਲਕੁਲ।
ਤੇ ਉਸ ਤੋਂ ਬਾਅਦ 2007 ਤੋਂ ਲੈ ਕੇ ਫਿਰ 12 ਤੱਕ ਵਾਲੀ ਜਿਹੜੀ ਅਕਾਲੀ ਦਲ ਦੀ ਸਰਕਾਰ ਸੀ, ਅਸੀਂ ਉਹਦੇ ਵਿੱਚ ਟਕਰਾਉਂਦੇ ਰਹੇ। ਤੇ ਲਾਸਟ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਪਿੰਨ ਪੁਆਇੰਟ ਤੇ ਸੀਗੀ ਤਾਂ ਇਹਨਾਂ ਨੇ 5000 ਦੀਆਂ ਪੋਸਟਾਂ ਕੱਢਤੀਆਂ। 5000 ਦੇ ਵਿੱਚੋਂ ਪੋਸਟਾਂ ਕੱਢੇ, ਆਪਣੇ ਹੀ ਬੰਦਾ ਖੜਾ ਕਰਕੇ 4000 ਨੂੰ ਖੂਹ ਖਾਤੇ ਪਾ ਦਿੱਤਾ, 1000 ਭਰਤੀ ਕਰਕੇ ਬਾਅਦ ਦੂਜਿਆਂ ਦੇ ਉੱਤੇ ਅਦਾਲਤ ਦੀ ਆਪੇ ਤਲਵਾਰ ਲਟਕਾਤੀ।
ਯੈਸ
ਤੇ ਅਸੀਂ ਜਿਹੜੇ 5000 ਉਸ ਵੇਲੇ ਭਰਤੀ ਹੋ ਜਾਣਾ ਸੀ, ਅਸੀਂ ਭਰਤੀ ਨਹੀਂ ਹੋਏ। ਤੇ ਜਦੋਂ ਉਹ ਖੂਨੀ ਸੰਘਰਸ਼ ਨੂੰ ਦੇਖ ਕੇ, ਦੇਖੋ ਜੀ ਮੈਂ ਤੁਹਾਨੂੰ ਹੋਰ ਦੱਸਦਾ, ਉਸ ਖੂਨੀ ਸੰਘਰਸ਼ ਨੂੰ ਦੇਖ ਕੇ ਲੋਕ, ਕਿਉਂਕਿ ਪਹਿਲਾਂ ਜਦੋਂ ਮੈਂ IT ਕੀਤੀ ਸੀ, IT ਦੀ ਬੜੀ ਵੈਲਿਊ ਸੀ।
ਜੀ
ਹਲੇ ਲੋਕਾਂ ਨੂੰ ਇੰਜੀਨੀਅਰਿੰਗ ਕਾਲਜ ਦੇ ਵਿੱਚ ਦਾਖਲਾ ਲੈਣਾ ਸੌਖਾ ਹੁੰਦਾ ਸੀ, IT ਦੇ ਵਿੱਚ ਦਾਖਲਾ ਲੈਣਾ ਮੈਰਿਟ ਬੜੀ ਹਾਈ ਚੱਲ ਜਾਂਦੀ ਸੀ। ਤੇ ਅਸੀਂ ਜਦੋਂ ਉਦੋਂ ਟੈਸਟ ਹੁੰਦਾ ਸੀ, ਹੁਣ ਤਾਂ ਚਲੋ ਮੈਰਿਟ ਆ ਜਿਹੜੀ ਮੈਟ੍ਰਿਕ ਦੀ ਉਹਦੇ ਤੇ ਹੁੰਦਾ, ਮਤਲਬ ਕਿ ਉਦੋਂ ਬੜੀ ਮਤਲਬ ਕਿ ਬੜਾ ਜਦੋਜਹਿਦ ਕਰਨੀ ਪੈਂਦੀ ਸੀ ਤਾਂ ਜਾ ਕੇ IT ਦੇ ਵਿੱਚ ਇਲੈਕਟ੍ਰੀਕਲ ਜਿਹੜੀ ਟ੍ਰੇਡ ਆ ਉਸ ਦੇ ਵਿੱਚ ਦਾਖਲਾ ਮਿਲਦਾ ਸੀ।
ਹਾਂਜੀ ਬਿਲਕੁਲ
ਤੇ ਸਾਨੂੰ ਉਦੋਂ ਇਹ ਸੀ ਬਿਜਲੀ ਵਿਭਾਗ ਦੇ ਵਿੱਚ ਅਸੀਂ ਅਪ੍ਰੈਂਟਿਸ ਕੀਤੀ। ਮੈਂ 1998 ਦੇ ਵਿੱਚ ਅਪ੍ਰੈਂਟਿਸ ਕਰ ਲਈ ਸੀ, 1993 95 ਮੈਂ IT ਕੀਤੀ, 95 ਤੋਂ ਬਾਅਦ ਚ 98 96 98 ਅਪ੍ਰੈਂਟਿਸ ਕਰਕੇ ਮੈਂ 98 ਦੇ ਵਿੱਚ ਬਿਜਲੀ ਬੋਰਡ ਚੱਲ ਜਾਣਾ ਸੀ।
ਜੀ
ਇੱਕ ਲੋਕਾਂ ਦੇ ਵਿੱਚ ਇੰਡੀਕੇਸ਼ਨ ਹੁੰਦੀ ਸੀ, ਲੋਕ IT ਕਰਾਉਂਦੇ ਸੀ। ਪਰ ਜਦੋਂ ਸਾਡਾ ਖੂਨੀ ਸੰਘਰਸ਼ ਚੱਲਿਆ 2011 ਤੱਕ, ਪੱਲੇ ਹਜ਼ਾਰੇ ਪੋਸਟ ਪਈ, ਤਾਂ ਲੋਕਾਂ ਨੇ ਅਪ੍ਰੈਂਟਿਸ ਕਰਾਉਣੇ, ਬੱਚਿਆਂ ਨੂੰ IT ਕਰਾਉਣੀ ਬੰਦ ਕਰਾਤੀ।
ਜੀ
ਜੇ IT ਕਰਾਉਂਦੇ ਵੀ ਸੀ ਤਾਂ ਉਹ ਬਿਜਲੀ ਬੋਰਡ ਦੇ ਵਿੱਚ ਅਪ੍ਰੈਂਟਿਸ ਵੱਲ ਨੂੰ ਭੇਜ ਦਿੰਦੇ ਸੀ।
ਨਹੀਂ ਜਾਂਦੇ ਸੀ
ਤੇ ਉਹਦੇ ਕਰਕੇ ਖੜੋਤ, ਵੱਡੀ ਖੜੋਤ ਸਾਡੇ ਪੰਜਾਬ ਦੇ ਬੱਚਿਆਂ ਦੇ ਵਿੱਚ ਆਈ ਅਪ੍ਰੈਂਟਿਸ ਕਰਨਾ ਬੰਦ ਕਰਕੇ। ਤੇ ਉਹਦਾ ਵੱਡਾ ਰੀਜਨ ਆ ਜਿਹੜੀ 2 301/23 ਵਾਲੀ ਉਹ ਹੋਈ ਆ ਨਾ, ਤੁਹਾਨੂੰ ਇਹ ਵੀ ਅੰਕੜੇ ਬੜੇ ਦੇਣੇ ਜ਼ਰੂਰੀ ਆ babushahi.com ਦੇ ਉੱਤੇ।
ਜੀ
ਤੇ 2500 ਦੀ ਭਰਤੀ ਹੋਈ, 1193 ਬੰਦੇ ਨੇ ਉਹਦੇ ਵਿੱਚ ਕੁਆਲੀਫਾਈਡ ਕਰਕੇ, ਜਾਣੀ ਕਿ ਟੈਸਟ ਕਲੀਅਰ ਕਰਕੇ।
ਕੀਤਾ ਸੀ, ਬਿਲਕੁਲ।
ਇਹ ਤੋਂ ਵੱਧ ਬੰਦੇ ਹੀ ਬੱਚੇ ਨਹੀਂ ਹੈਗੇ ਉੱਥੇ। ਦੱਸੋ, 2500 ਪੋਸਟ, ਬੇਰੁਜ਼ਗਾਰੀ ਖਤਮ, 25%, ਸੌਰੀ 50% ਪੋਸਟਾਂ ਖਾਲੀ, 50% ਤੋਂ ਜ਼ਿਆਦਾ ਪੋਸਟਾਂ ਖਾਲੀ ਰਹਿ ਗਈਆਂ।
ਅੱਛਾ ਜੀ, ਖਾਲੀ ਗਈਆਂ,
ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਸੀ ਵੀ ਲੋਕਾਂ ਦੇ ਵਿੱਚ ਇੱਕ ਮੈਸੇਜ ਸਾਡਾ ਗਿਆ ਸੀ ਵੀ ਆਹ ਨੌਜਵਾਨ ਪਤਾ ਨਹੀਂ ਕਿੰਨੇ ਇਹਨਾਂ ਨੇ ਸੰਘਰਸ਼ ਕਰ ਲਿਆ, ਤਾਂ ਜਾ ਕੇ ਇਹਨਾਂ ਨੂੰ ਨੌਕਰੀ ਨਹੀਂ ਮਿਲਦੀ ਹੈਗੀ।
ਬਿਲਕੁਲ
ਲੋਕਾਂ ਨੇ ITI ਕਰਾਉਣੀਆਂ ਬੰਦ ਕਰਤੀਆਂ, ਲੋਕਾਂ ਨੇ ਅਪ੍ਰੈਂਟਿਸ ਬਿਜਲੀ ਬੋਰਡ ਦੀ ਕਰਾਉਣੀ ਬੰਦ ਕਰਤੀ।
ਬੰਦ ਕਰਤੀਆਂ
ਅੱਜ ਪੰਜਾਬ ਦੇ ਵਿੱਚ ਜਿਹੜੇ ਮੈਨੂੰ ਅੰਕੜੇ ਮਿਲੇ ਨੇ, ਹੋ ਸਕਦਾ ਕਿ ਕਿਸੇ ਹੋਰ ਵਜ੍ਹਾ ਕਰਕੇ ਸੀਟਾਂ ਖਾਲੀ ਪਈ ਹੋਣ, ਮਤਲਬ ਕਿ 2500 ਦੇ ਵਿੱਚੋਂ 1193 ਫਿਲ ਹੋਈਆਂ।
ਜੀ ਜੀ ਵੱਧ ਘੱਟ ਹੋਣ, ਬਿਲਕੁਲ। ਅੱਛਾ ਜੀ,
ਉਹਦੇ ਵਿੱਚ ਵੀ 30% ਹਰਿਆਣੇ ਦੇ ਨੇ, 30% ਹਰਿਆਣੇ ਦੇ, ਇੱਕ ਹਿਮਾਚਲ ਦਾ, ਇੱਕ ਯੂਪੀ ਦਾ।
ਅੱਛਾ ਜੀ। ਬਲਜੀਤ ਜੀ, ਚਲੋ ਇੱਕ ਗੱਲ ਆਪਾਂ ਇਹ ਕਰਦੇ ਹਾਂ, ਤੁਸੀਂ ਇਸ ਨੂੰ ਲੈ ਕੇ ਪੰਜਾਬ ਬਿਜਲੀ ਬੋਰਡ ਉਹਨਾਂ ਦੇ ਹੱਕ 'ਚ ਕੀ ਨਾਰਾ ਮਾਰ ਰਿਹਾ?
ਦੇਖੋ, ਪੰਜਾਬ ਬਿਜਲੀ ਬੋਰਡ ਜਿਹੜਾ ਹੱਕ 'ਚ ਨਾਰਾ ਇਸ ਕਰਕੇ ਮਾਰ ਰਿਹਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਬਦਲ ਨਹੀਂ ਹੈ ਕੋਈ ਇਹਨਾਂ ਕੋਲ, ਬਦਲ ਕਾਨੂੰਨੀ ਚਾਰਾਜੋਈ ਦਾ ਵੀ ਹੈਗਾ, ਕਿਉਂਕਿ ਵਿਭਾਗ ਨੂੰ ਕਨਵਰਟ ਨਹੀਂ ਕੀਤਾ ਜਾ ਸਕਦਾ। ਸਾਡੇ ਕੋਲ ਕੀ ਬਦਲ? ਅਸੀਂ ਤਾਂ ਆਪਣੇ ਵਾਸਤੇ ਰੌਲਾ ਪਾਉਣਾ।
ਬਿਲਕੁਲ
ਅਸੀਂ ਤਾਂ ਉਹਨਾਂ ਨੂੰ ਅੱਜ ਜੇ ਉਹਨਾਂ ਦੇ ਨਾਲ ਹਾਂ ਦਾ ਨਾਰਾ ਮਾਰ ਰਹੇ ਆ ਤੇ ਇਸ ਕਰਕੇ ਮਾਰ ਰਹੇ ਆ ਵੀ ਭਾਈ ਉਹ ਤਾਂ ਉਹਨਾਂ ਦੇ ਹੱਕ ਦੇ ਵਿੱਚ ਮਾਰੀਏ ਤਾਂ ਸਾਡੇ ਵਾਲੇ ਲਾਮਬੰਦ ਹੋਣ। ਅਸੀਂ ਤਾਂ ਆਪਣੇ ਵਾਲਿਆਂ ਨੂੰ ਚੁੱਕਣੇ ਕਰ ਰਹੇ ਆ ਵੀ ਕਾਰਪੋਰੇਸ਼ਨ ਤੋਂ ਸਿੱਧਾ ਪ੍ਰਾਈਵੇਟ ਹੱਥਾਂ ਦੇ ਵਿੱਚ ਜਾਣਾ ਕੋਈ ਵੱਡੀ ਗੱਲ ਨਹੀਂ ਹੈਗੀ।
ਬਿਲਕੁਲ
ਇਸ ਕਰਕੇ ਸਾਡੇ ਵੱਲੋਂ ਜਿਹੜਾ ਉਹ ਗੇਟ ਰੈਲੀਆਂ ਦਾ 9 ਤਰੀਕ ਦਾ ਪ੍ਰੋਗਰਾਮ ਦਿੱਤਾ ਗਿਆ, ਬਿਜਲੀ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਬੇਨਤੀ ਮੈਂ ਕਰਦਾ, ਇੱਥੇ ਹੱਥ ਜੋੜ ਕੇ ਬੇਨਤੀ ਵੀ ਤੁਸੀਂ ਇਸ ਤਰੀਕ ਨੂੰ ਜਿਵੇਂ ਪਹਿਲਾਂ ਗੇਟ ਰੈਲੀਆਂ ਸਫਲ ਕਰਦੇ ਹੋ, ਉਹ 9 ਦਸੰਬਰ ਨੂੰ ਵੀ ਗੇਟ ਰੈਲੀਆਂ ਸਫਲ ਕਰਿਓ, ਤਾਂ ਕਿ ਪੰਜਾਬ ਦੀ ਗਵਰਨਮੈਂਟ ਆ, ਚਾਹੇ ਉਹ ਆਮ ਆਦਮੀ ਪਾਰਟੀ ਦੀ ਆ, ਵੀ ਇਹਨੂੰ ਵੀ ਕੰਨ ਹੋ ਜਾਣ ਵੀ ਇਹ ਚੁਕੰਨੇ ਨੇ ਤੇ ਸਾਡੇ ਜਿਹੜੇ ਹੱਕਾਂ ਦੇ ਉੱਤੇ ਡਾਕਾ ਪ੍ਰਾਈਵੇਟ ਕਰਕੇ ਇਸ ਨੂੰ ਨਾ ਕਰ ਦੇਣ।
ਬਿਲਕੁਲ ਬਿਲਕੁਲ ਜੀ
ਕਿਉਂਕਿ ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਤੁਹਾਡੇ ਚੈਨਲ ਦੇ ਉੱਤੇ ਇੱਕ ਹੋਰ ਗੱਲ ਕਰਦਾ ਵੀ ਸਾਡੇ ਵਾਲੀ 295/19 CRA ਦੇ ਵਿੱਚ ਵੀ 2806 ਬੰਦੇ ਆਏ ਸੀ ਜੀ, 3500 ਦੀ ਭਰਤੀ ਸੀ, 700 ਬੰਦਾ ਉੱਥੇ ਵੀ ਘਟਿਆ।
ਜੀ। ਅੱਛਾ ਜੀ। ਅੱਛਾ ਜੀ।
ਤੇ ਉੱਥੇ ਜਿਹੜੇ ਬੰਦੇ ਅਜੇ ਵੀ ਉਹ ਮੈਰਿਟ ਦੇ ਵਿੱਚ ਵੇਟਿੰਗ ਦੇ ਵਿੱਚ 2-400 2-300 ਮੁੰਡਾ ਬੈਠਾ ਸੀ। ਪੰਜਾਬ ਸਰਕਾਰ ਨੂੰ ਮੈਂ ਵੀ ਅਪੀਲ ਕਰਦਾ ਵੀ ਇੱਥੇ 2500 ਦੇ ਵਿੱਚੋਂ 1193 ਆਏ ਨੇ, 1300 ਦੇ ਨੇੜੇ ਤੇੜੇ ਖਾਲੀ ਰਹਿ ਗਈਆਂ ਪੋਸਟਾਂ। ਇਹ ਵੀ ਉਹ ਮੁੰਡੇ ਨੇ ਜਿਹੜੇ ਓਵਰੇਜ ਹੋ ਚੁੱਕੇ ਨੇ, ਉਹਨਾਂ ਨੂੰ ਬਿਜਲੀ ਬੋਰਡ ਦੇ ਵਿੱਚ ਲਿਆ ਜਾਵੇ ਕਿਉਂਕਿ ਉਹ ਸਕਿਲਡ ਨੇ।
ਬਿਲਕੁਲ।
ਤੇ ਇਸ ਤੋਂ ਬਾਅਦ ਮੈਂ ਹੋਰ ਬੇਨਤੀ ਕਰਦਾ ਵੀ ਇੱਕ ਨਵੀਂ CRA ਕੱਢ ਕੇ ਪਟਿਆਲੇ ਦੇ ਬਾਹਰ ਅੱਜ ਵੀ 13 ਦਿਨ ਤੋਂ ਧਰਨੇ ਤੇ ਬੈਠੇ ਨੇ ਨੌਜਵਾਨ ਜਿਹੜੇ ਪੰਜਾਬ ਦੇ ਨੇ, ਨਰੋਲ 2000 ਮੁੰਡਾ ਪੰਜਾਬ ਦਾ ਉਹਨਾਂ ਚੋਂ, ਇਹਨਾਂ ਦੇ ਵਿੱਚ ਤਾਂ ਹੈ ਨਹੀਂ ਮੁੰਡੇ, ਪਰ ਉਹ 2000 ਮੁੰਡਾ ਨਰੋਲ ਪੰਜਾਬ ਦਾ ਵੀ ਨਵੀਂ CRA ਭਰਤੀ ਤੁਰੰਤ ਕਰਕੇ, ਕਿਉਂਕਿ ਇੱਕ ਹਫ਼ਤੇ ਦੇ ਵਿੱਚ ਦੋ ਦੋ CRA ਦੇ ਆਰਡਰ ਹੁਕਮ ਹੋਏ ਨੇ।
ਅੱਛਾ ਜੀ। ਅੱਛਾ ਜੀ।
ਇਹ ਹੁਣ ਵੀ ਉਹ ਜਿਹੜੇ ਮੁੰਡੇ ਧਰਨੇ ਤੇ ਬੈਠੇ ਨੇ, ਉਹਨਾਂ ਨੂੰ ਨਵੀਂ CRA ਕੱਢ ਕੇ ਉਹਨਾਂ ਨੂੰ ਬੋਰਡ ਦੇ ਵਿੱਚ ਲੈ ਲਿਆ ਜਾਵੇ, ਕਿਉਂਕਿ 2000 ਉਹ ਨੇ, 2500 ਦੀ ਜੇ ਭਰਤੀ ਕਰਦੇ ਨੇ ਤਾਂ ਸਾਰੇ ਮੁੰਡੇ ਐਡਜਸਟ ਹੁੰਦੇ ਨੇ।
ਬਿਲਕੁਲ ਮਜਬਾ ਜੀ, ਇਹ ਤਾਂ ਚਲੋ ਲੰਬੀ ਗੱਲ ਨਹੀਂ ਆਪਾਂ ਬਾਹਲੀ ਕਰਨੀ, ਕਿਉਂਕਿ ਤੁਸੀਂ ਖੁਦ ਯੂਨੀਅਨ ਦੇ ਪ੍ਰਧਾਨ ਹੋ, ਪਰ ਪੰਜਾਬ ਯੂਨੀਅਨ, ਪੰਜਾਬ ਇਲੈਕਟ੍ਰੀਸ਼ਨ ਬੋਰਡ ਦੀ ਗੱਲ ਆਪਾਂ ਜੇ ਕਰਦੇ ਹਾਂ ਤਾਂ 9 ਦਸੰਬਰ ਨੂੰ ਜੋ ਆਉਣੇ ਵਾਲੀ ਆ ਗੇਟ ਰੈਲੀਆਂ ਕਰੂੰਗੇ ਤੇ ਇਹਦਾ ਇਫੈਕਟ ਕੀ ਪਏਗਾ ਉੱਥੇ?
ਜੀ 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 ਹੂੰ ਹੂੰ ਜੀ ਜੀ ਦੇਖੋ, ਗੇਟ ਰੈਲੀਆਂ ਦਾ ਇਫੈਕਟ ਇਹ ਆ ਵੀ ਕਿਤੇ ਨਾ ਕਿਤੇ ਇਕੱਲੇ ਇੱਥੇ ਨਹੀਂ ਗੇਟ ਰੈਲੀਆਂ ਹੋਣੀਆਂ, ਯੂਪੀ ਦੇ ਵਿੱਚ ਵੀ ਖਤਰਾ ਬਣਿਆ ਹੋਇਆ ਇਹ।
ਅੱਛਾ ਜੀ।
ਇੱਕ ਹੁਣ ਕਿਸਾਨਾਂ ਦਾ ਅੰਦੋਲਨ ਸੀ ਪੰਜਾਬ ਚੋਂ ਚੱਲਿਆ ਸੀ, ਤੇ ਪੰਜਾਬ ਦੇ ਵਿੱਚ ਜਦੋਂ ਥੱਲੜੇ ਲੈਵਲ ਤੇ, ਗਰਾਊਂਡ ਲੈਵਲ ਤੇ ਲੋਕ ਜਿਨ੍ਹਾਂ ਦਾ ਕਿਸਾਨੀ ਦੇ ਨਾਲ ਸੰਬੰਧ ਨਹੀਂ ਸੀ, ਪਹਿਲਾਂ ਤਾਂ ਮਜ਼ਦੂਰ ਖੜਾ ਹੋਇਆ, ਫਿਰ ਉਹਨਾਂ ਦਾ ਦੁਕਾਨਦਾਰ ਹੋਰ ਲੋਕ ਖੜੇ ਹੋ ਗਏ, ਫਿਰ ਇੱਕ ਵੱਡੀ ਵੱਡੀ ਇੱਕ ਉਹ ਵੱਡਾ ਕਾਫਲਾ ਬਣ ਗਿਆ ਉਹਨਾਂ ਦਾ, ਤੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਝੁਕੀ ਹੈ।
ਜੀ। ਬਿਲਕੁਲ ਬਿਲਕੁਲ
ਤੇ ਇੱਥੇ ਮਾਮਲਾ ਕੇਂਦਰ ਸਰਕਾਰ ਦਾ, ਕੇਂਦਰ ਸਰਕਾਰ ਨੂੰ ਝੁਕਾਉਣਾ ਕਿਤੇ 550 ਬੰਦਿਆਂ ਦਾ ਉਹਦੇ ਵਿੱਚ ਥੋੜੀ ਆ।
ਬਿਲਕੁਲ
ਇਸ ਕਰਕੇ ਅਸੀਂ ਤਾਂ ਹਾਂ ਦਾ ਨਾਰਾ ਮਾਰ ਕੇ ਇੱਕ ਤਾਂ ਆਪਣੀ ਜਾਨ ਬਚਾਉਣ ਨੂੰ ਫਿਰਦੇ ਆ ਵੀ ਸਾਡੇ ਸੀ ਨਾ ਕਿਤੇ ਕੜਕੀ ਜਾ ਜਾਈਏ, ਤੇ ਕਿਤੇ ਨਾ ਕਿਤੇ 550 ਉਹ ਸਾਥੀ ਦੀ ਵੀ ਨੌਕਰੀਆਂ ਨੂੰ ਖਤਰਾ ਨਾ ਹੋਵੇ। ਪਲੱਸ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਨਿੱਜੀ ਹੱਥਾਂ ਦੇ ਵਿੱਚ ਦੇਣ ਦੀ ਬਜਾਏ ਜਦੋਂ ਉਹ ਪ੍ਰੋਫਿਟ ਦੇ ਵਿੱਚ ਆ, ਜਦੋਂ ਉਹ ਮੁਨਾਫਾ ਦੇ ਰਹੇ ਨੇ ਤੇ ਉਹਨਾਂ ਨੂੰ ਭਰਤੀ ਰੈਗੂਲਰ ਹੀ ਉੱਥੇ ਕਰਕੇ ਜਿੰਨੀ ਮਤਲਬ ਇਹਨਾਂ ਨੇ ਨਫਰੀ ਪ੍ਰਾਈਵੇਟ ਕੰਪਨੀਆਂ ਦੇ ਰਾਹੀਂ ਦੇਣੀ ਆ, ਉਨੀ ਰੈਗੂਲਰ ਦੇਣ।
ਬਿਲਕੁਲ।
ਇਹ ਦੇਖੋ ਜੀ, ਇੱਕ ਤੁਹਾਨੂੰ ਮੈਂ ਹੋਰ ਦੱਸਦਾ ਬਿਜਲੀ ਯੂਟੀ ਜਿਹੜੇ ਹੈਗੇ ਆ, ਜਿੰਨੇ ਯੂਟੀ ਨੇ ਉਹਨਾਂ ਦੇ ਵਿੱਚੋਂ ਚੰਡੀਗੜ੍ਹ ਯੂਟੀ ਸਰਬੋਤਮ ਸੇਵਾਵਾਂ ਦਾ 5 ਸਾਲ ਲਗਾਤਾਰ ਅਵਾਰਡ ਲੈ ਚੁੱਕੀ ਹੈ ਔਰ ਮੁਨਾਫੇ ਦੇ ਵਿੱਚ ਚੱਲ ਰਹੀ ਆ।
ਜੀ। ਹਾਂਜੀ ਹਾਂਜੀ। ਅੱਛਾ ਜੀ।
ਔਰ ਇਸ ਦੇ ਬਾਵਜੂਦ ਜਿਹਦੇ ਯੂਟੀ ਦਾ ਇਹ ਹਾਲ ਆ ਤੇ ਬਾਕੀ ਯੂਟੀ ਜਾਂ ਫਿਰ ਬਾਕੀ ਸਟੇਟ ਨੇ ਜਿਹੜੇ, ਉਹਨਾਂ ਦਾ ਕੀ ਹਾਲ ਹੋਊਗਾ ਇਹ ਸੋਚ ਲੈਣ।
ਸਟੇਟ, ਬਿਲਕੁਲ, ਹਾਂਜੀ।
ਹੁਣ ਸਮਾਰਟ ਮੀਟਰ ਲਿਆ ਕੇ ਮੱਥੇ ਮਾਰਤੇ, ਸਮਾਰਟ ਮੀਟਰ ਦਾ ਨੁਕਸਾਨ ਕਿੰਨਾ ਹੋ ਰਿਹਾ, ਅਸੀਂ ਬਿਜਲੀ ਬੋਰਡ ਦੇ ਅਸੀਂ ਇਹਦਾ ਵਿਰੋਧ ਡਟ ਕੇ ਕਰਦੇ ਹਾਂ ਕਿਉਂਕਿ ਸੁਣਵਾਈ ਨਹੀਂ ਕੋਈ।
ਹਾਂ। ਅੱਛਾ ਜੀ।
ਇੱਕ ਸਿੱਧਾ ਸਿੱਧਾ ਤੁਸੀਂ ਇੱਕ ਵੱਡੇ ਦੇਸ਼ ਦੇ ਵੱਡੇ ਇੱਕ ਘਰਾਣੇ ਨੂੰ ਉਹਦਾ ਸਾਰਾ ਬਾਗਡੋਰ ਦੇ ਦਿੱਤੀ ਤੇ ਉਹਦੀ ਸੁਣਵਾਈ ਨਹੀਂ ਕੋਈ, ਤੇ ਲੋਕ ਅੱਜ ਚੀਕਾਂ ਮਾਰਦੇ ਨੇ ਜਿਨ੍ਹਾਂ ਦੇ ਲੱਗੇ ਨੇ, ਉਹ ਕਹਿੰਦੇ ਯੂਨਿਟਾਂ ਵੱਧ ਆਉਂਦੀਆਂ ਨੇ।
ਪਰ ਤੁਸੀਂ ਖੁਦ EMPLOYEE ਹੋ, ਸਮਾਰਟ ਮੀਟਰ ਤੇ ਨਾਰਾ ਨਹੀਂ ਮਾਰ ਰਹੇ, ਕਹਿ ਰਹੇ ਵੀ ਗਲਤ ਆ ਸਮਾਰਟ ਮੀਟਰ ਲਾਣੇ।
ਸਾਡੀ ਮੰਗ ਹੈ ਇਹਦੇ ਵਿੱਚ ਵੀ ਸਮਾਰਟ ਮੀਟਰ ਨਾ ਲਗਾਏ ਜਾਣ, ਕਿਉਂਕਿ ਦੇਖੋ ਸਮਾਰਟ ਮੀਟਰ ਲੱਗਿਆ, ਉਹ ਕੰਪਿਊਟਰ ਨਾਲ ਨੈਟ ਨਾਲ ਜੁੜ ਗਿਆ ਤੇ ਇੱਕ ਵਿਅਕਤੀ ਹੀ ਹਜ਼ਾਰਾਂ ਜਿਹੜੇ ਕੰਜ਼ਿਊਮਰਾਂ ਨੂੰ ਬੈਠ ਕੇ ਡੀਲ ਕਰ ਸਕਦਾ।
ਅੱਛਾ ਜੀ।
ਉਹਨੇ ਉੱਥੇ ਹੀ ਯੂਨਿਟਾਂ ਲੈਣੀਆਂ, ਉੱਥੇ ਹੀ ਬਿੱਲ ਬਣਾ ਦੇਣਾ, ਉੱਥੇ ਹੀ ਕੀ ਕਰ ਦੇਣਾ।
ਹਾਂਜੀ।
ਫਿਰ ਇੱਕ ਮੀਟਰ ਰੀਡਰ ਦੀ ਪੋਸਟ ਖਤਮ, ਉਸ ਤੋਂ ਬਾਅਦ ਇੱਕ ਬਿੱਲ ਬਣਾਉਣ ਵਾਲੇ ਦੀ ਪੋਸਟ ਖਤਮ, ਉਸ ਤੋਂ ਬਾਅਦ ਕੈਸ਼ੀਅਰ ਦੀ ਪੋਸਟ ਖਤਮ। ਤੇ ਕਿੰਨੀਆਂ ਪੋਸਟਾਂ, ਮਤਲਬ ਇਹ ਤਾਂ ਤਿੰਨ ਪੋਸਟਾਂ ਤਾਂ ਮੈਂ ਗਿਣਾਈ ਰਿਹਾ, ਇਹਦੇ ਨਾਲ ਬਹੁਤ ਸਾਰੀਆਂ ਪੋਸਟਾਂ ਨੇ।
ਅੱਛਾ ਜੀ। ਹਾਂ, ਇਫੈਕਟ ਪੈਂਦਾ ਵਾ।
ਹੋਰ ਤੁਹਾਨੂੰ ਮੈਂ ਦੱਸਦਾ, ਅੱਜ ਵੀ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਇਹਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਗਿਆ। ਅੱਜ ਮੀਟਰ ਕੌਣ ਲਗਾ ਰਿਹਾ, ਮੀਟਰ ਸੜੇ ਹੋਏ ਕੌਣ ਬਦਲ ਰਿਹਾ? ਇੱਥੋਂ ਤੱਕ ਕਿ ਪਿੱਛੇ ਜੇ ਤਾਂ ਮੇਨਟੇਨੈਂਸ ਦਾ ਵੀ ਜਿਹੜਾ ਇੱਕ ਕੰਪਨੀ ਨੂੰ ਇਹਨਾਂ ਨੇ ਠੇਕਾ ਦੇਣ ਦਾ ਪ੍ਰੋਗਰਾਮ ਬਣਾਇਆ ਸੀ ਵੀ ਕਿਤੇ ਨਾ ਕਿਤੇ ਜਿਹੜੀ ਮੇਨਟੇਨੈਂਸ ਆ, ਚਾਹੇ ਉਹ ਲਾਈਨ ਦੀ ਮੇਨਟੇਨੈਂਸ ਆ, ਚਾਹੇ ਉਹ ਟਰਾਂਸਫਾਰਮਰ ਦੀ ਆ, ਉਹ ਵੀ ਨਿੱਜੀ ਹੱਥਾਂ ਦੇ ਵਿੱਚ ਦੇਣ ਦੀ ਗੱਲ ਚੱਲ ਰਹੀ ਆ।
ਅੱਛਾ ਜੀ।
ਤੇ ਇਸ ਤੋਂ ਬਿਨਾਂ ਤੁਹਾਨੂੰ ਪਤਾ ਹੀ ਹੈ ਵੀ ਤੁਸੀਂ ਤਾਂ ਸ਼ਹਿਰ ਦੇ ਉਹਦੇ ਵਿੱਚ ਰਹਿੰਦੇ ਹੋ ਵੀ ਉੱਥੇ ਪ੍ਰਾਈਵੇਟ ਮੁੰਡੇ ਜ਼ਿਆਦਾ ਨੇ ਤੇ ਸਰਕਾਰੀ ਘੱਟ ਨੇ।
ਬਿਲਕੁਲ। ਘੱਟ ਨੇ।
ਆਲਰੇਡੀ ਪਹਿਲਾਂ ਹੀ ਪੰਜਾਬ ਦੇ ਵਿੱਚ ਪ੍ਰਾਈਵੇਟੇਸ਼ਨ ਦੀ ਤਾਂ ਸ਼ੁਰੂਆਤ ਬਹੁਤ ਵੱਡੇ ਪੱਧਰ ਤੇ ਹੋ ਚੁੱਕੀ ਹੈ ਔਰ ਉਹ ਦਰਖਤ ਵੱਡਾ ਹੋਇਆ ਹੋਇਆ, ਪਰ ਰੈਗੂਲਰ ਤਾਂ ਉਹ ਗਿਣਤੀ ਦੇ ਨੇ।
ਗੁਰਪ੍ਰੀਤ ਜੀ, ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਅਸੀਂ ਆਉਂਦੇ ਸਾਲਾਂ ਦੇ ਵਿੱਚ ਹੀ ਨੌਕਰੀਆਂ ਦੇ ਦਿੱਤੀਆਂ, ਜਦਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹ ਲਾਸਟ ਤੇ ਜਾਂਦੇ ਦਿੰਦੀਆਂ ਸੀ।
ਜੀ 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 ਜੀ
44,000 ਕੁਛ ਦੇ ਕਰੀਬ ਤਾਂ ਨੌਕਰੀਆਂ ਦੇ ਦਿੱਤੀਆਂ ਸਰਕਾਰੀ, ਤੁਸੀਂ ਫਿਰ ਕਹਿ ਰਹੇ ਹੋ।
ਜੀ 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 ਜੀ। ਦੇਖੋ, ਜਿਹੜਾ ਇਸ ਸਰਕਾਰ ਦਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਇਹਨੂੰ ਚੰਗੀ ਵੀ ਕਹੂੰਗਾ ਕਿਉਂਕਿ ਗੱਲ ਬਿਲਕੁਲ ਸਹੀ ਆ।
ਬਿਲਕੁਲ।
ਹੁਣ ਅਸੀਂ 1998 ਦੇ ਵਿੱਚ ਅਪ੍ਰੈਂਟਿਸ ਕੀਤੀ, ਅਸੀਂ ਬੋਰਡ ਦੇ ਵਿੱਚ ਆ ਜਾਣਾ ਸੀ, ਪਰ 97 ਤੋਂ 2002 ਵਾਲੀ ਸਰਕਾਰ ਗਈ, ਅਸੀਂ ਸੰਘਰਸ਼ ਵੀ ਕੀਤੇ, ਕੁਛ ਨਹੀਂ ਪੱਲੇ ਪਿਆ।
ਹਾਂਜੀ। ਬਿਲਕੁਲ।
ਅਸੀਂ ਕੈਪਟਨ ਦੀ ਸਰਕਾਰ ਦੇ ਵਿੱਚ ਦਿੱਲੀ ਜਾ ਕੇ, ਅਸੀਂ ਦਿੱਲੀ ਜਾ ਕੇ ਵੀ ਬੈਠੇ ਹਾਂ ਕਈ ਮਹੀਨੇ, ਉਹਦੇ ਬਾਵਜੂਦ ਵੀ 2007 ਦੇ ਵਿੱਚ ਇਹਨਾਂ ਦੀ ਸਰਕਾਰ ਗਈ, ਕੀ ਮਿਲਿਆ? ਕੁਛ ਵੀ ਨਹੀਂ।
ਬਿਲਕੁਲ।
ਸਾਡਾ ਸੰਘਰਸ਼ ਕੀ, ਬਾਕੀਆਂ ਦਾ ਸੰਘਰਸ਼ ਵੀ, ਹੁਣ ਪਟਵਾਰੀ ਵੀ ਉਹਨਾਂ ਦੇ ਨਾਲ, ਪੰਚਾਇਤ ਸਕੱਤਰ ਵੀ ਉੱਥੇ ਦਿੱਲੀ ਬੈਠੇ ਸੀਗੇ, ਮਤਲਬ ਦਿੱਲੀ ਤੱਕ ਮਾਮਲਾ ਪਹੁੰਚਿਆ, ਉਸ ਸਰਕਾਰ ਦੇ ਵਿੱਚ ਕੁਛ ਨਹੀਂ ਮਿਲਿਆ।
ਜੀ। ਹਾਂ।
ਉਸ ਤੋਂ ਬਾਅਦ 2007 ਤੋਂ ਬਾਅਦ ਜਿਹੜੀ ਅਕਾਲੀ ਦਲ ਦੀ ਸਰਕਾਰ ਆਈ, ਉਸ ਦੇ ਵਿੱਚ ਤੁਸੀਂ ਦੱਸੋ ਮੈਨੂੰ ਕਿੰਨੀਆਂ ਕੁ ਪੋਸਟਾਂ ਇਹਨਾਂ ਨੇ ਫਿਲ ਕਰਤੀਆਂ। ਹੁਣ 2007 ਤੋਂ 12 ਵਾਲੀ ਜਿਹੜੀ ਸਰਕਾਰ ਸੀ, 11 ਦੇ ਵਿੱਚ ਲਗਭਗ ਸਾਡਾ ਸੰਘਰਸ਼ ਤਾਂ ਖੂਨੀ ਰੂਪ ਜਦੋਂ ਧਾਰਿਆ ਤੇ ਅਕਾਲੀ ਦਲ ਦੀ ਹਰ ਰੈਲੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਹਰ ਸੰਗਤ ਦਰਸ਼ਨ, ਮੈਂ ਖੁਦ ਸੰਗਤ ਦਰਸ਼ਨ ਨੂੰ ਭੰਗ ਕੀਤਾ, ਮੈਂ ਖੁਦ ਤਸ਼ੱਦਦ ਸਹਿਆ, ਮੇਰੇ ਸਾਥੀਆਂ ਨੇ ਪਤਾ ਨਹੀਂ ਕਿੰਨਿਆਂ ਨੇ ਜੇਲ੍ਹਾਂ ਦੇ ਵਿੱਚ ਗਏ ਨੇ।
ਜੀ
ਮਤਲਬ ਜਦੋਂ ਉਹਨਾਂ ਨੂੰ ਬੋਲਣ ਤੋਂ ਹੀ ਅਸੀਂ ਬੋਲਣ ਵੀ ਨਹੀਂ ਦਿੰਦੇ ਸੀ, ਚਾਹੇ ਸਾਡੇ ਤੇ ਕੁੱਟ ਪਈ, ਚਾਹੇ ਸਾਨੂੰ ਮਾਰਿਆ, ਚਾਹੇ ਸਾਨੂੰ ਜਲੀਲ ਕੀਤਾ, ਚਾਹੇ ਸਾਨੂੰ ਕੋਈ ਵੀ ਸਜ਼ਾ ਦਿੱਤੀ, ਅਸੀਂ ਨਹੀਂ ਪਰਵਾਹ ਕੀਤੀ ਉਹਨਾਂ ਦੀ।
ਹਾਂਜੀ, ਰੋਕ ਦਿੱਤਾ ਗਿਆ, ਬਿਲਕੁਲ।
ਅਸੀਂ ਜਦੋਂ ਇਸ ਮੋੜ ਦੇ ਉੱਤੇ ਸੰਘਰਸ਼ ਲੈ ਗਏ ਤਾਂ ਜਾ ਕੇ 2012 ਦੀਆਂ ਚੋਣਾਂ ਤੋਂ ਪਹਿਲਾਂ 5000 ਪੋਸਟ ਕੱਢਦਾ ਰਹੇ ਸੀ, ਪਰ 1000 ਬੰਦਾ ਰੱਖ ਕੇ ਫੇਰ ਬਾਕੀ ਤੇ ਬ੍ਰੇਕ ਲਾ ਦਿੱਤੀ।
ਰੋਕ ਲਾਤੀ, ਬਿਲਕੁਲ
ਹੁਣ ਜੱਗੂ ਲਾਲ ਜੀ, ਇਹਦਾ ਕੀ ਕਾਰਨ ਸੀ, ਉਹ ਤੁਹਾਨੂੰ ਮੈਂ ਦੱਸਦਾ। ਮੇਨ ਕਾਰਨ ਤੁਸੀਂ ਇਹ ਸਵਾਲ ਕਰ ਰਹੇ ਹੋ, ਇਹਦੇ ਵਿੱਚ ਬਹੁਤ ਵੱਡਾ ਕਾਰਨ ਤੁਹਾਨੂੰ ਦੱਸ ਦਿੰਦਾ ਵੀ ਜਿਵੇਂ 1996 97 ਚ ਲਾਸਟ ਭਰਤੀਆਂ ਹੋ ਗਈਆਂ ਤੇ 11 ਤੱਕ 15 ਸਾਲ ਹੋ ਗਏ, 15 ਸਾਲ ਤੋਂ ਵੀ ਜ਼ਿਆਦਾ ਹੀ ਆਪਾਂ ਕਹਿ ਸਕਦੇ ਹਾਂ।
ਬਿਲਕੁਲ ਜੀ, ਲੰਮਾ ਸਮਾਂ ਹੋ ਗਿਆ,
ਹਾਂ, 15 ਸਾਲ ਤਾਂ ਹੋ ਹੀ ਗਏ। ਹੁਣ ਜਦੋਂ ਇੰਨੇ ਸਾਲ ਮੁਲਾਜ਼ਮ ਹੀ ਨਹੀਂ ਭਰਤੀ ਹੋਇਆ ਤੇ ਮੁਲਾਜ਼ਮ ਰਿਟਾਇਰ ਹੋਈ ਗਿਆ ਤੇ ਬਿਜਲੀ ਬੋਰਡ ਖਾਲੀ ਹੋਇਆ ਕਿ ਨਹੀਂ ਹੋਇਆ?
ਬਿਲਕੁਲ।
ਤੇ ਖਾਲੀ ਹੋਇਆ ਬਿਜਲੀ ਬੋਰਡ ਜੇਕਰ ਭਰਤੀਆਂ ਨਾ ਕਰਦੇ 2011 ਤੋਂ ਹੁਣ ਤੱਕ ਨੀਅਰ ਅਬਾਊਟ ਜੇ ਸਾਡੇ ਸੰਘਰਸ਼ ਦੀ ਬਦੌਲਤ ਕੱਲੇ ਲਾਈਨਮੈਨ ਤੇ ਸਹਾਇਕ ਲਾਈਨਮੈਨ ਦੀ ਗੱਲ ਕਰੀਏ ਤਾਂ 10,000 ਤੋਂ ਉੱਪਰ ਇਸ ਸੰਘਰਸ਼ ਦੇ ਰਾਹੀਂ ਸਾਡੇ ਨਾਲ ਹੋ ਗਿਆ।
ਹੂੰ
ਉਹਦਾ ਪ੍ਰਭਾਵ ਚਾਹੇ ਉਹ ਜੇਈ ਭਰਤੀ ਹੋਏ ਨੇ, ਚਾਹੇ ਉਹਦੇ ਪ੍ਰਭਾਵ ਦੇ ਕਰਕੇ ਐਸਡੀਓ ਭਰਤੀ ਹੋਏ ਨੇ, ਚਾਹੇ ਕੋਈ ਹੋਰ ਭਰਤੀ ਹੋਇਆ, ਉਹਦੇ ਪ੍ਰਭਾਵਿਤ ਕਰਕੇ ਬਾਕੀ ਹੋਏ ਨੇ।
ਪਰ
ਮੈਂ ਨੀਅਰ ਅਬਾਊਟ 15,000 ਦੇ ਨੇੜੇ ਤੇੜੇ ਬੰਦੇ ਨਵੇਂ ਆ ਗਏ।
ਗੱਲ ਆਪਾਂ ਫਿਰ ਗੁਰਪ੍ਰੀਤ ਜੀ ਉੱਥੇ ਕਰਦੇ ਹਾਂ। ਮੌਜੂਦਾ ਸਰਕਾਰ ਨੇ ਬੀਤੇ ਮੇਰੇ ਖਿਆਲ ਇੱਕ ਹਫ਼ਤਾ ਪਹਿਲਾਂ ਹੀ ਇਲੈਕਟ੍ਰੀਸ਼ਨ ਬੋਰਡ 'ਚ ਭਰਤੀ ਕੀਤੀਆਂ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਜੀ, ਮੈਂ ਤੁਹਾਨੂੰ ਦੱਸਦਾ ਇੱਕ ਗੱਲ ਵਿਚਾਲੇ ਪਹਿਲਾਂ ਵਾਲੀ ਫਾਈਨਲ ਕਰ ਦਈਏ ਵੀ ਜੇ ਉਹ 15 10 15,000 ਬੰਦਾ ਨਾ ਹੁੰਦਾ, ਬਿਜਲੀ ਬੋਰਡ ਤਾਂ ਖਾਲੀ ਸੀ। ਜਦੋਂ ਖਾਲੀ ਚੀਜ਼ ਨੂੰ ਰੌਲਾ ਪਾਉਣ ਵਾਲਾ ਬਚੇ ਨਹੀਂ, ਜਿਵੇਂ 550 ਬਚੇ ਨੇ, ਤੁਸੀਂ ਆਪੇ ਜਿਵੇਂ ਪ੍ਰਾਈਵੇਟੇਸ਼ਨ ਹੱਥਾਂ ਹੱਥਾਂ 'ਚ ਦੇ ਦਿਓ। ਇਸ ਕਰਕੇ ਪਲੈਨਿੰਗ ਤਾਂ ਬਿਜਲੀ ਬੋਰਡ ਨੂੰ ਕਾਰਪੋਰੇਸ਼ਨ 2010 ਦੇ ਵਿੱਚ ਬਣਾਉਣ ਤੋਂ ਬਾਅਦ ਇਹਨੂੰ ਨਿੱਜੀ ਹੱਥਾਂ ਦੇ ਵਿੱਚ ਦੇਣ ਦੀ ਤਿਆਰੀ ਹੋ ਗਈ ਸੀ। ਹੁਣ ਇੱਕ ਤੁਹਾਡੀ ਗੱਲ ਮੈਂ ਉਹ ਤੁਹਾਡੀ ਵਿਚਾਲੇ ਬਾਅਦ ਚ ਕਰਦਾ, ਪਹਿਲਾਂ ਤਾਂ ਤੁਹਾਨੂੰ ਦੱਸ ਦੇਣਾ ਨਿੱਜੀ ਹੱਥਾਂ ਦੇ ਵਿੱਚ ਦੇਣ ਦਾ ਫਾਇਦਾ ਕੀ ਹੁੰਦਾ। ਹੁਣ ਮੈਂ ਇੱਕ ਬੋਰਡ ਦੇ ਵਿੱਚ ਬੈਠਾ, ਮੈਂ ਮੰਨ ਲਓ 70,000 ਰੁਪਏ ਤਨਖਾਹ ਲੈ ਰਿਹਾ, ਕੱਟ ਕਟਾ ਕੇ ਚਲੋ ਥੋੜਾ ਬਹੁਤਾ ਘੱਟ ਵੱਧ ਵੀ ਹੋ ਸਕਦੀ ਹੈ, ਮੰਨ ਲੈਂਦੇ ਆਪਾਂ, ਮੰਨ ਲੈਂਦੇ ਵੀ ਇੰਨੀ ਕੀ ਮਿਲਦੀ ਆ।
ਬਿਲਕੁਲ, ਹਾਂ।
ਹੁਣ ਮੇਰੀ 70,000 ਦੇ ਵਿੱਚ ਕੋਈ ਮੰਤਰੀ ਸੰਤਰੀ, ਕੋਈ ਅਫਸਰ, ਕੋਈ ਦੂਜਾ ਤੀਜਾ ਜਾਂ ਕੋਈ ਹੋਰ ਵਿੱਚੋਂ ਰੁੱਗ ਭਰ ਸਕਦਾ, ਚੁੰਗੀ ਲੈ ਸਕਦਾ, ਵਿੱਚੋਂ ਕਾਟ ਕੱਟ ਸਕਦਾ?
ਨਹੀਂ ਨਹੀਂ
ਤੇ ਜੇ ਠੇਕੇਦਾਰ ਨੂੰ ਇਹੀ ਜਿਵੇਂ ਅਸੀਂ 2800 ਬੰਦਾ ਭਰਤੀ ਹੋਇਆ ਸੀ, 2800 ਦੇ ਇੱਕ ਬੰਦੇ ਦੀ ਵੀ 1 ਰੁਪਿਆ ਵੀ ਇੱਧਰ ਉੱਧਰ ਨਹੀਂ ਕਰ ਸਕਦੇ।
ਜੀ।
ਤੇ ਜੇ 2800 ਠੇਕੇ ਤੇ ਰੱਖ ਕੇ ਠੇਕੇਦਾਰ ਨਾਲ ਆਪਣਾ ਸੈਟਿੰਗ ਕਰ ਲਈ ਵੀ 50-50, ਕਿੱਥੇ ਗੱਲ ਗਈ? ਇਹ ਕਾਰਨ ਆ ਮੇਨ ਕੰਪਨੀਆਂ ਨੂੰ ਦੇਣ ਦਾ। 871 ਦਾ ਇਹਨਾਂ ਨੂੰ ਦੇਤਾ ਤੇ 871 ਦਾ ਜੇ ਇਹਨੂੰ ਦਿੱਤਾ ਤੇ ਵਿੱਚੋਂ ਆਪ ਕਿੰਨੇ ਬਣਾਏ ਹੋਣਗੇ?
ਹੂੰ ਬਿਲਕੁਲ।
ਤੇ ਇਹੀ ਜੇ ਤਨਖਾਹ ਸਰਕਾਰੀ ਬੰਦਿਆਂ ਨੂੰ ਦੇਣੀਆਂ ਹੋਣ ਤੇ ਵਿੱਚੋਂ ਚੁੰਗੀ ਨਹੀਂ ਭਰੀ ਜਾਣੀ। ਇਹ ਵੱਡੀ ਵਜ੍ਹਾ ਆ।
ਵੱਡਾ ਕਾਰਨ ਆ, ਬਿਲਕੁਲ।
ਹੁਣ ਤੁਸੀਂ ਗੱਲ ਇੱਥੇ ਕੀ ਆ ਵੀ ਜਦੋਂ ਸਮਾਨ ਲੈਣਾ, ਹੋਰ ਕਰਨਾ, ਬਹੁਤ ਸਾਰੇ ਹੋਰ ਚੀਜ਼ਾਂ ਵੀ ਨੇ ਜਿਹਦੇ ਵਿੱਚ ਤੁਸੀਂ ਚੁੰਗੀ ਭਰ ਲੈਣੀ ਆ। ਠੇਕੇਦਾਰੀ ਸਿਸਟਮ ਦੇ ਤਹਿਤ ਹਰ ਜਗ੍ਹਾ ਦੇ ਉੱਤੇ ਤੁਹਾਡਾ ਪਰਸੈਂਟੇਜ ਦੇ ਹਿਸਾਬ ਨਾਲ, ਇਹ ਕੋਈ ਝੂਠ ਨਹੀਂ ਹੈਗਾ, ਇਹ ਲੋਕ ਵੀ ਜਾਣ ਚੁੱਕੇ ਨੇ ਕਿ ਹਿੱਸਾ ਤੇ ਹਿੱਸੇ ਦੇ ਵਿੱਚੋਂ ਤੁਹਾਨੂੰ ਮਾਲਾਮਾਲ ਤੁਸੀਂ ਆਪੇ ਹੋਣਾ।
ਕੱਢਿਆ। ਪਰ ਤੁਸੀਂ ਗੁਰਪ੍ਰੀਤ, ਲਾਸਟ ਤੇ ਜਾਂਦੇ ਜਾਂਦੇ ਆਪਾਂ ਗੱਲ ਕਰਦੇ ਹਾਂ, ਤੁਸੀਂ ਜਿਹੜੀ ਸਟ੍ਰਾਈਕ ਕਰ ਰਹੇ ਹੋ, ਗੇਟ ਰੈਲੀਆਂ ਕਰ ਰਹੇ ਹੋ 9 ਤਰੀਕ ਨੂੰ, ਇਹਦੇ ਵਿੱਚ ਬਾਕੀ ਯੂਨੀਅਨਾਂ ਵੀ ਪੰਜਾਬ ਦੀਆਂ ਸ਼ਾਮਲ ਨੇ ਜਾਂ ਸਿਰਫ ਤੁਹਾਡੀ ਇਕੱਲੀ ਯੂਨੀਅਨ ਆ?
ਜੀ ਜੀ ਦੇਖੋ, ਨਹੀਂ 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 ਨਹੀਂ, ਇਕੱਲੀ ਯੂਨੀਅਨ ਨਹੀਂ। ਮੈਂ ਨਾ ਤੁਸੀਂ ਅੱਜ ਜਿਹੜਾ ਮੇਰਾ babushahi.com ਦੇ ਉੱਤੇ ਜਿਹੜਾ ਪੋਰਟਲ ਆ ਤੁਹਾਡਾ, ਉਹਦੇ ਤੇ ਖਬਰ ਵੀ ਲਾਈ ਆ। ਇੱਥੇ ਤੁਸੀਂ ਵਧੀਆ ਇਹ ਸਵਾਲ ਕਰ ਲਿਆ।
ਜੀ।
ਹੁਣ ਇੱਥੇ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਸੀ, ਉਹ ਹੋਇਆ ਸੀ PSEB employee joint forum.
Formal, ਬਿਲਕੁਲ।
ਜੁਆਇੰਟ ਫੋਰਮ ਦੇ ਵਿੱਚ 10-12 ਸੰਗਠਨ ਹੈਗੇ ਆ, ਯੂਨੀਅਨ ਹੈਗੀਆਂ, ਉਹ ਇੱਕ ਹੋ ਗਿਆ।
ਹਾਂਜੀ ਜੀ।
ਉਸ ਤੋਂ ਬਾਅਦ ਪੰਜਾਬ ਬਿਜਲੀ ਮੰਚ, ਬਿਜਲੀ ਏਕਤਾ ਮੰਚ, ਸੌਰੀ, ਤੇ ਬਿਜਲੀ ਮੰਚ ਏਕਤਾ ਮੰਚ ਹੈ ਜਿਹੜਾ, ਉਹਦੇ ਵਿੱਚ 6-7 ਫਿਰ ਜਥੇਬੰਦੀਆਂ ਹੋ ਗਈਆਂ।
ਅੱਛਾ ਜੀ।
ਮਤਲਬ ਕਿ ਜਿਹੜੇ ਦੋਨੋਂ ਫੋਰਮ ਤੇ ਹੋਣੇ, ਉਹਦੇ ਵਿੱਚ ਕੁਛ ਗਿਣਤੀ ਉਹਨਾਂ ਦੇ ਵਿੱਚ ਆ, ਕੁਛ ਗਿਣਤੀ ਜਥੇਬੰਦੀ, ਜਿਵੇਂ ਸਾਡੀ PSEB employee federation ਏਟਕਾ, ਅਸੀਂ ਜਿਹੜੀ ਬਿਜਲੀ ਏਕਤਾ ਮੰਚ ਆ ਉਹਦਾ ਹਿੱਸਾ, TRU ਆ ਜਿਵੇਂ, ਜਾਂ ਕਈ ਹੋਰ ਜਥੇਬੰਦੀਆਂ ਨੇ, ਉਹ ਉਹਦੇ ਵਿੱਚ ਨੇ ਜੋ ਇਹ ਜੁਆਇੰਟ ਫੋਰਮ ਆ।
ਜੀ। ਜੀ। ਅੱਛਾ ਜੀ। ਹੂੰ।
ਹੁਣ ਇਹ ਤੋਂ ਬਾਅਦ ਤੀਜਾ ਇੱਕ ਜੂਨੀਅਰ ਇੰਜੀਨੀਅਰ ਐਸੋਸੀਏਸ਼ਨ ਵੀ ਆ, ਤੀਸਰਾ ਇਹ ਵੀ ਪਲੇਟਫਾਰਮ ਆ।
ਅੱਛਾ ਜੀ।
ਮਤਲਬ ਤਿੰਨੇ ਪਲੇਟਫਾਰਮ ਜਿਨ੍ਹਾਂ ਨੇ ਪਿਛਲੇ ਦਿਨੀ ਤੁਹਾਨੂੰ ਪਤਾ ਵੀ ਬਲੈਕ ਹੋਲ ਕਰ ਦਿੱਤਾ ਸੀ ਇੱਕ ਤਰ੍ਹਾਂ ਦਾ ਪੰਜਾਬ ਦੇ ਵਿੱਚ, ਕਿੰਨੇ ਦਿਨ ਕੰਮ ਛੱਡ ਕੇ ਬਹਿ ਗਏ ਸੀ ਤੇ ਸਾਰੀਆਂ ਮੰਗਾਂ ਮੰਨੀਆਂ ਗਈਆਂ।
ਹਾਂਜੀ। ਬਿਲ ਕੰਮ ਛੱਡਤਾ ਸੀ, ਬਿਲਕੁਲ।
ਉਹ ਹੌਲੀ ਹੌਲੀ ਜਿਹੜੀਆਂ ਰਹਿੰਦੀਆਂ ਸੀਗੀਆਂ, ਟਾਈਮ ਤੇ ਨਹੀਂ ਮੰਨੀਆਂ ਜਾ ਸਕਦੀਆਂ, ਤੇ ਹੌਲੀ ਹੌਲੀ ਇੰਪਲੀਮੈਂਟ ਹੋ ਗਈਆਂ।
ਹੂੰ।
ਇਸ ਤਿੰਨਾਂ ਧੜਿਆਂ ਨੇ, ਵੱਡੇ ਧੜਿਆਂ ਨੇ ਇਕੱਠੇ ਹੋ ਕੇ ਆਪਣੀ ਜਿਹੜੀ ਇੱਕ ਜ਼ੂਮ ਮੀਟਿੰਗ ਦੇ ਵਿੱਚ ਜਿਹੜੇ ਕਨਵੀਨਰ ਰਤਨ ਸਿੰਘ ਮਜਾਰੀ ਨੇ ਜੁਆਇੰਟ ਫੋਰਮ ਦੇ, ਗੁਰਪ੍ਰੀਤ ਸਿੰਘ ਗੱਡੀਵਿੰਡ ਜੀ ਨੇ ਜਿਹੜੇ ਇੱਕ ਬਿਜਲੀ ਏਕਤਾ ਮੰਚ ਦੇ, ਤੇ ਰਣਜੀਤ ਸਿੰਘ ਢਿੱਲੋਂ ਜਿਹੜੇ ਜੂਨੀਅਰ ਇੰਜੀਨੀਅਰ ਐਸੋਸੀਏਸ਼ਨ ਦੇ ਨੇ, ਤੇ ਉਹ ਤਿੰਨਾਂ ਨੇ ਬਾਕੀ ਜਿਹੜੀ ਇਹਨਾਂ ਦੀ ਲੀਡਰਸ਼ਿਪ ਆ, ਜਿਹੜੀਆਂ ਬਾਕੀ ਯੂਨੀਅਨਾਂ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇੱਕ ਵਰਚੁਅਲ ਮੀਟਿੰਗ ਦੇ ਰਾਹੀਂ ਇਹ ਫੈਸਲਾ ਲੈ ਕੇ ਥੱਲੜੇ ਲੈਵਲ ਤੇ ਕਰ ਦਿੱਤਾ।
ਜੀ। ਤੇ ਬਿਲਕੁਲ।
ਤੇ ਹੁਣ ਜਿਹੜੇ ਧਰਨੇ ਮੁਜ਼ਾਹਰੇ ਹੋਣੇ ਨੇ, ਗੇਟ ਰੈਲੀਆਂ ਹੋਣੀਆਂ ਨੇ ਪੰਜਾਬ ਦੇ ਵਿੱਚ, ਇਹ ਤਿੰਨਾਂ ਝੰਡਿਆਂ ਦਾ ਜਿਹੜਾ ਇੱਕ ਸਾਂਝਾ ਝੰਡਾ ਬਣਿਆ ਹੋਇਆ, ਉਸ ਦੇ ਥੱਲੇ ਹੁਣ 9 ਦਸੰਬਰ ਨੂੰ ਸਾਰੇ ਪਾਸੇ ਹੋਣਾ।
ਜੀ।
ਇਹ ਤਾਂ ਇੱਕ ਛੋਟੀ ਜਿਹੀ, ਜਿਵੇਂ ਪਹਿਲਾਂ ਅਸੀਂ ਗੇਟ ਰੈਲੀਆਂ ਕਰਦੇ ਹਾਂ, ਫਿਰ ਛੋਟੇ ਛੋਟੇ ਸਰਕਲ ਪੱਧਰ ਤੇ ਰੈਲੀਆਂ ਕਰਦੇ ਹਾਂ, ਫਿਰ ਉਸ ਤੋਂ ਬਾਅਦ ਜ਼ੋਨ ਪੱਧਰ ਤੇ ਰੈਲੀਆਂ, ਫਿਰ ਪੰਜਾਬ ਪੱਧਰ ਤੇ, ਫਿਰ ਅਸੀਂ ਅੱਜ ਦੇ ਦਿੰਦੇ ਅਗਲਾ ਪ੍ਰੋਗਰਾਮ ਵੀ ਹੁਣ ਅਸੀਂ ਕੰਮ ਛੱਡਣ ਲੱਗਿਆ, ਕਲਮ ਤੇ ਔਜ਼ਾਰ ਦੋਨੋਂ ਛੱਡ ਦੇਣੇ ਆ।
ਬਿਲਕੁਲ, ਉਹ ਵਾਧੂ ਜਾਊਗਾ ਅੱਗੇ। ਪਰ ਇਹਦੇ ਨਾਲ ਗੁਰਪ੍ਰੀਤ ਜੀ ਦੇਖਿਆ ਜਾਵੇ ਤਾਂ ਤੁਹਾਡੀ ਚੰਡੀਗੜ੍ਹ ਵਾਲੀ ਜਿਹੜੀ ਯੂਨੀਅਨ ਤੁਹਾਡੀ, ਉਹਨਾਂ ਨਾਲ ਕੋਈ ਗੱਲ ਹੋਈ?
ਜੀ ਜੀ।
ਚੰਡੀਗੜ੍ਹ ਬੋਰਡ ਨਾਲ ਕੋਈ ਗੱਲ ਹੋਈ?
ਦੇਖੋ, ਜਿਹੜੀ ਵਿਭਾਗ ਹੈ ਚੰਡੀਗੜ੍ਹ ਵਿਭਾਗ ਦੇ ਪ੍ਰੈਜ਼ੀਡੈਂਟ ਨੇ ਗੋਪਾਲ ਦੱਤ ਜੀ।
ਬਿਲਕੁਲ। ਹਾਂਜੀ। ਹਾਂਜੀ।
ਮੇਰੀ ਤੁਹਾਡੇ ਨਾਲ ਇੰਟਰਵਿਊ ਕਰਨ ਤੋਂ ਪਹਿਲਾਂ, ਕਿਉਂਕਿ ਦੇਖੋ ਮੈਂ ਕੋਈ ਇਹਦੇ ਵਿੱਚੋਂ ਕੋਈ ਮਜ਼ਾ ਹੋਇਆ ਉਹ ਨਹੀਂ ਹੈਗਾ, ਮੈਂ ਤਾਂ ਸਿਰਫ ਇੱਕ ਚਿੰਤਕ ਹਾਂ।
ਬਿਲਕੁਲ, ਹਾਂਜੀ।
ਮੈਨੂੰ ਲੱਗਿਆ ਕਿ ਕਿਤੇ ਨਾ ਕਿਤੇ ਗੜਬੜ ਪੰਜਾਬ 'ਚ ਹੋ ਜਾਣੀ ਆ, ਤੇ ਇਸ ਕਰਕੇ ਮੈਂ ਉਹਨਾਂ ਦਾ ਪੂਰੀ ABCD ਸਮਝ ਕੇ ਜਿਹੜੇ ਵੀ ਅੰਕੜੇ ਮੈਂ ਗੱਲ ਤੁਹਾਡੇ ਨਾਲ ਰੱਖੀ ਆ, ਮੈਂ ਉਹਨਾਂ ਦੇ ਹਵਾਲੇ ਤੋਂ ਹੀ ਕੀਤੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਹਾਂ। ਹੂੰ। ਹੂੰ।
ਮੈਨੂੰ ਜ਼ਿਆਦਾ ਨਹੀਂ ਪਤਾ, ਕਿਉਂਕਿ ਮੈਂ ਤਾਂ ਤੁਹਾਨੂੰ ਦੱਸਦਾ ਵੀ ਮੈਨੂੰ ਤਾਂ ਯੂਨੀਅਨ ਦੇ ਵਿੱਚ ਮੇਰੀ ਇੱਛਾ ਦੇ ਨਾ ਚਾਹੁੰਦੇ ਹੋਏ ਵੀ ਸਤੀਸ਼ ਕੁਮਾਰ ਜੀ ਪ੍ਰਧਾਨ ਸਾਹਿਬ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਤੇ ਰਿਸ਼ਪਾਲ ਜੀ ਪ੍ਰਧਾਨ ਸਾਹਿਬ ਜਿਨ੍ਹਾਂ ਨੂੰ ਕਹਿੰਦੇ ਆ, ਇਹਨਾਂ ਨੇ ਕਿਤੇ ਨਾ ਕਿਤੇ ਚਲੋ ਮੈਨੂੰ ਦੇਖਿਆ ਵੀ ਇਹ ਬੰਦਾ ਪੁਰਾਣਾ ਲੜਦਾ ਰਿਹਾ ਹੈ, ਇਹਨਾਂ ਨੇ ਮੇਰੇ 'ਚ ਕੋਈ ਦੇਖਿਆ ਕੁਛ, ਉਹਨਾਂ ਨੇ ਮੈਨੂੰ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦਾ ਪ੍ਰਧਾਨ ਬਣਾ ਦਿੱਤਾ। ਤੇ ਉਹਨਾਂ ਨੇ ਜੇ ਭਾਵੇਂ ਮੇਰੀ ਇੱਛਾ ਨਹੀਂ ਸੀਗੀ ਕੋਈ ਅਹੁਦੇ ਤੇ ਕੰਮ ਕਰਕੇ ਜਾਂ ਇਦਾਂ ਕਰਨ ਦੀ, ਪਰ ਜੇ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਂ ਉਹਦੇ ਤੇ ਖਰਾ ਉਤਰਨ ਦੇ ਲਈ ਹਰ ਪ੍ਰਕਾਰ ਦੀ ਕੋਸ਼ਿਸ਼ ਕਰ ਰਿਹਾ ਔਰ ਇਸੇ ਲਈ ਇਸ ਪਲੇਟਫਾਰਮ ਨੂੰ ਮਜ਼ਬੂਤ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਚਿੰਤਾ ਸਾਡੀ ਆਪਣੀ ਹੈ।
ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਜੀ।
ਜੀ ਜੀ।
ਸੋ ਪੰਜਾਬ ਪੀਐਸਈਬੀ ਜੋ EMPLOYEE union ਆ, ਉਹਨਾਂ ਵੱਲੋਂ 9 ਤਰੀਕ ਨੂੰ, 9 ਦਸੰਬਰ ਨੂੰ ਗੇਟ ਰੈਲੀ ਕਰਨ ਦਾ ਜੋ ਐਲਾਨ ਆ ਉਹ ਕੀਤਾ ਗਿਆ।
ਜੀ ਜੀ।
ਹੁਣ ਦੇਖਣਾ ਹੋਏਗਾ ਸਰਕਾਰ ਇਹਨਾਂ ਦੀ ਗੱਲ ਸੁਣਦੀ ਆ, ਮੰਨਦੀ ਆ ਜਾਂ ਇਹਨਾਂ ਦਾ ਅਗਲਾ ਕੀ ਪਲਾਨ ਹੋਊਗਾ, ਉਸ ਤੋਂ ਬਾਅਦ ਸਾਹਮਣੇ ਆਊਗਾ। ਲੁਧਿਆਣਾ ਤੋਂ ਰਵੀ ਜਾਖੜ।
ਸਤਿ ਸ਼੍ਰੀ ਅਕਾਲ।